ਹਰ ਸਾਲ ਇਹ ਮਾਰ ਪੈ ਜਾਂਦੀ ਆ। ਤੇ 2023 ਚ ਆਇਆ ਸੀ ਤੇ 24 ਲੱਗ ਗਿਆ ਤੇ ਹੁਣ ਫਿਰ 25 ਦੇ ਫਿਰ ਪਾਣੀ ਆ ਗਿਆ। ਬੱਚੇ ਜਿਹੜੇ ਬਾਹਰ ਕੱਢੇ ਆ, ਇੱਕ ਇੱਕ ਦੋ ਦੋ ਜੀ ਅਸੀਂ ਘਰੇ ਬੈਠੇ ਆ ਡੰਗਰਾਂ ਨੂੰ ਪੱਠੇ ਪਾਉਣ ਵਾਸਤੇ। ਘਰ ਬਹੁਤ ਛੱਡਣੇ ਔਖੇ, ਸਾਰਾ ਸਮਾਨ ਪਿਆ, ਦੋ ਦੋ ਟਰੱਕ ਸਮਾਨ ਦੇ ਪਏ ਇੱਕ ਘਰ 'ਚ।
ਖਰਾਬ ਹੀ ਆਪਣਾ ਮਾਹੌਲ ਘਰ ਦਾ। ਘਰ ਦਾ ਤਾਂ ਹੁਣ 7-8 ਫੁੱਟ ਪਾਣੀ ਚੜ ਗਿਆ, ਜਿੱਥੇ ਨੀਹਾਂ 'ਚ ਪਾਣੀ ਵੜ ਗਿਆ, ਉੱਥੇ ਕਾਹਦਾ ਸੇਫ ਹੋ ਸਕਦਾ ਬੰਦਾ ਨਾ।
ਕਿੰਨੇ ਕੁ ਪਿੰਡ ਨੇ ਜਿਹੜੇ ਹੜ੍ਹ ਦੇ ਪਾਣੀ ਹੈ ਇਹਦੀ ਮਾਰ ਹੇਠ ਆ ਗਏ ਜੀ?
ਇਹ 16-17 ਪਿੰਡ ਕਹਿੰਦੇ ਜਿਹੜੇ ਬਾਊਪੁਰ ਦੇ ਏਰੀਏ 16-17 ਪਿੰਡ ਆਏ ਆ।
ਕਿੰਨੀ ਕੁ ਮੁਸ਼ਕਲ ਹੁੰਦੀ ਆ ਜਿਹੜੀ ਲੱਕੜ ਵਾਲੀ ਕਿਸ਼ਤੀ ਚਲਾਉਣ ਨੂੰ?
ਬਹੁਤ ਜੀ ਮੁਸ਼ਕਲ ਆਉਂਦੀ ਜੀ, ਜਿਉਂ ਘਰ ਤੋਂ ਚਲਾਈ ਇੱਥੇ ਤੱਕ ਆਉਣਾ ਪੈਂਦਾ ਇਦਾਂ ਹੀ।
ਕਿੰਨਾ ਸਮਾਂ ਲੱਗ ਜਾਂਦਾ?
5 ਕਿਲੋਮੀਟਰ। 5 ਕਿਲੋਮੀਟਰ ਆ ਜੀ।
ਉਹ ਸਰਕਾਰੀ ਤੁਹਾਨੂੰ ਕਿਸ਼ਤੀਆਂ ਨਹੀਂ ਮਿਲੀਆਂ ਸਰਕਾਰ ਵੱਲੋਂ?
ਨਹੀਂ ਜੀ, ਕੋਈ ਨਹੀਂ ਸਹੂਲਤ ਆਈ ਹੈ ਜੀ।
ਤੇ ਲੱਕੜ ਵਾਲੀਆਂ ਕਿਸ਼ਤੀਆਂ ਕਿਹਨਾਂ ਨੇ ਦਿੱਤੀਆਂ ਤੁਹਾਨੂੰ?
ਆਪਦੇ ਥੋੜੇ ਥੋੜੇ ਪੈਸੇ ਇਦਾਂ ਕਰਕੇ ਭੈਣ ਭਰਾਵਾਂ ਦੇ ਫੀ ਲਿਆਂਦੀਆਂ ਨੇ। ਕੋਈ ਪਾਣੀ ਨਹੀਂ ਆਇਆ, ਕੋਈ ਧਾਣੀ ਨਹੀਂ, ਕੋਈ ਗੱਲਬਾਤ ਨਹੀਂ ਹੈਗੀ।
ਮੈਡੀਕਲੀ ਸਹੂਲਤਾਂ ਮਿਲਦੀਆਂ ਜੀ?
ਕੋਈ ਜੀ ਮਿਲੀ ਨਹੀਂ ਅਜੇ।
ਮਹੀਨਾ ਹੋ ਗਿਆ ਸਾਨੂੰ ਰੌਲਾ ਪਾਉਂਦੇ ਵੀ ਪਾਣੀ ਵੱਧਦਾ ਪਿਆ, ਵੱਧਦਾ ਪਿਆ, ਹਰੀਕੇ ਤੋਂ ਰਿਲੀਜ਼ ਕਰੋ, ਰਿਲੀਜ਼ ਕਰੋ। ਇਹਨਾਂ ਪ੍ਰਸ਼ਾਸਨ ਨੇ ਕੰਨ ਤੇ ਜੂੰ ਨਹੀਂ ਸਰਕੀ ਜੀ।
SDRF ਦੀਆਂ ਟੀਮਾਂ ਕਿੰਨੀਆਂ ਕੁ ਲੱਗੀਆਂ ਜੀ?
ਮੈਂ ਦੋ ਕੁ ਬੋਟਾਂ ਦੇਖੀਆਂ SDRF ਦੀਆਂ।
ਬਾਕੀ ਸਾਰੇ ਸਮਾਜ ਸੇਵੀ ਹੈ ਜੀ?
ਬਾਕੀ ਸਮਾਜ ਸੇਵਾ ਦਾ ਜਾਂ ਲੋਕਲ ਇੱਥੋਂ ਦੇ ਜਿਹੜੇ ਲੋਕ ਫਸੇ ਹੋਏ ਨੇ ਉਹੀ ਲੱਗੇ ਹੋਏ ਨੇ। ਆਪ ਹੀ ਆਪਣੀ ਜਾਨ ਆਪ ਹੀ ਬਚਾਉਣੀ ਹੈ ਜੀ, ਕਿਸੇ ਨੇ ਕਿੱਥੇ ਆਉਣਾ ਇੱਥੇ। 23 ਦੇ ਵਿੱਚ ਮਾਰ ਪਈ ਤਦ ਵੀ ਇਹੀ ਪਿੰਡ ਸੀਗੇ, ਹੁਣ ਫਿਰ 25 ਦੇ ਵਿੱਚ ਵੀ ਉਹੀ ਹਾਲ ਆ। ਇਹ ਕਿਉਂ ਨਹੀਂ ਇੰਤਜ਼ਾਮ ਕਰਦੀ? 1.5 ਸਾਲ 2 ਸਾਲ ਇਹਨਾਂ ਨੂੰ ਵਿੱਚ ਸਮਾਂ ਮਿਲਿਆ, ਇਹਨਾਂ ਨੇ ਕਿਉਂ ਨਹੀਂ ਬੰਨ ਬੱਧੇ? ਕੀ ਸਰਕਾਰਾਂ ਕੋਲ ਪੈਸਾ ਹੈ ਨਹੀਂ?
ਬੱਚੇ ਬਿਮਾਰ ਹਨ, ਦਵਾਈਆਂ ਵੀ ਹੁਣ ਮੈਂ ਲੈ ਕੇ ਆਇਆ, ਸਾਡੇ ਰਿਸ਼ਤੇਦਾਰ ਤਰਨਤਾਰਨ ਉਹ ਦੇ ਗਏ ਦਵਾਈਆਂ, ਉਹ ਤੇ ਉਹ ਆਪਣੇ ਇੱਕੋ ਦਵਾਈਆਂ ਦੇਈ ਜਾਂਦੇ, ਸਿਰ ਪੀੜ ਵਾਲੀਆਂ, ਉਹ ਆਪਣੇ ਖੁਰਕਲੀਆਂ ਦੇਈ ਜਾਂਦੇ, ਉਹ ਟੂਪਾ ਇੱਕ ਦੇਈ ਜਾਂਦੇ, ਤਾਂ ਦਵਾਈ ਕਿਹੜੀ ਇੱਥੇ ਆਉਂਦੀ ਆ? ਵਿਖਾਉਣ ਕਿਹੜੀ ਦਵਾਈ ਇੱਥੇ ਲੱਗਾ ਕੈਂਪ ਲੱਗਾ ਤੇ।
ਅਜੇ ਬਹੁਤ ਘੱਟ ਰਾਸ਼ਨ ਇੱਥੇ ਆ ਰਿਹਾ। ਸਾਰਿਆਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਸਮਾਨ ਲੈ ਕੇ ਇੱਥੇ ਪਹੁੰਚਣ। ਤੁਹਾਡੇ ਸਾਹਮਣੇ ਵੇਖ ਲਈਏ ਕਿੰਨਾ ਕੁ ਆ ਰਿਹਾ।
ਝੋਨੇ ਦੀ ਗੱਲ ਕਰ ਲਈਏ, ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਤਾਂ ਬਾਈ ਹੁਣ ਝੋਨਾ ਲਾਉਣ ਤੋਂ ਸ਼ੁਰੂ ਹੋ ਗਿਆ, ਵੇਖ ਲਓ ਕਿੰਨਾ ਨੁਕਸਾਨ, ਖਰਚਾ ਕੀਤਾ, ਫਸਲ ਪਾਲੀ, ਹੁਣ ਉਜਾੜਾ ਹੋ ਗਿਆ।
2023 ਦੇ ਵਿੱਚ ਝੋਨੇ ਦੀ ਤਬਾਹੀ ਹੋਈ ਸੀ ਜਾਂ ਤੁਹਾਡੀ ਫਸਲ ਤਬਾਹ ਹੋਈ ਸੀਗੀ, ਉਦੋਂ ਸਰਕਾਰ ਵੱਲੋਂ ਕੋਈ ਮੁਆਵਜ਼ਾ ਦਿੱਤਾ ਗਿਆ ਸੀ?
ਸਰਕਾਰਾਂ ਬਾਈ ਕਹਿੰਦੀਆਂ ਤਾਂ ਬਹੁਤ ਕੁਛ ਆ, ਹੁਣ ਆਹ ਤੁਹਾਡੇ ਸਾਹਮਣੇ ਕਹਿੰਦੇ ਕੁਕੜੀ ਦਾ ਵੀ ਦੇਵਾਂਗੇ ਅਸੀਂ ਤਾਂ, ਬੱਕਰੀ ਦਾ ਵੀ ਕਹਿੰਦੇ, ਉਹਨੇ ਕਾਸੇ ਦਾ ਨਹੀਂ ਦਿੱਤਾ।
ਬੱਕਰੀ ਦਾ ਵੀ ਕਹਿੰਦੇ ਸੀ।
ਸਰਕਾਰਾਂ ਨੇ ਕੀ ਕਰਨਾ, ਤਾਂ ਪੰਜਾਬ ਆ, ਪੰਜਾਬ ਦੇ ਮੁੰਡੇ ਉੱਠਣਗੇ।
ਉਹ ਕਹਿੰਦੇ ਆ ਵੀ ਉਹ ਸੱਚੇ ਆ, ਮੁਰਗੀ ਦਾ ਤੇ ਬੱਕਰੀ ਦਾ ਮੁਆਵਜ਼ਾ ਦੇਵਾਂਗੇ, ਵੀ ਤੁਹਾਨੂੰ ਡੋਬ ਕੇ ਦੇਵਾਂਗੇ, ਵੀ ਜਦੋਂ ਤੁਸੀਂ ਡੁੱਬ ਜਾਓਗੇ ਨਾ, ਤੁਹਾਡੇ ਘਰ ਬੂਹੇ ਡੁੱਬਦੇ ਪਏ ਆ, ਜਦੋਂ ਪੂਰੇ ਡੁੱਬ ਗਏ ਤੇ ਤੁਸੀਂ ਉਹ ਤੁਹਾਨੂੰ ਬੱਕਰੀਆਂ ਲੈ ਦਾਂਗੇ, ਤੇ ਕੋਠਿਆਂ ਤੇ ਚੜ੍ਹ ਕੇ ਤੇ ਉਹਦਾ ਆਂਦੇ ਨਾ ਵੀ ਚਾਹ ਬਣਾ ਕੇ ਦੇ ਪੀਓ ਜੀ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਅਸੀਂ sultanpurlodhi ਦੇ ਨੇੜਲੇ ਪਿੰਡ ਬਾਊਪੁਰ ਜਦੀਦ ਦੇ ਵਿੱਚ ਪਹੁੰਚੇ ਹਾਂ, ਜਿੱਥੇ ਆ ਪਿਛਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਇਹ ਸਾਲ 2023 ਵਰਗਾ ਮਾਹੌਲ ਹੈ ਜਿਹੜਾ, ਜਾਂ ਹਾਲਾਤ ਕਹਿ ਸਕਦੇ ਆ, ਇਸ ਵਕਤ ਬਣੇ ਹੋਏ ਨੇ, ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਤਾਂ ਇੱਥੋਂ ਦੇ ਲੋਕ ਨੇ ਜਿਹੜੇ ਬਾਊਪੁਰ ਜਦੀਦ ਪਿੰਡ ਦੇ ਨੇੜਲੇ ਨੇ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਆਖਿਰਕਾਰ ਬਿਆਸ ਦਰਿਆ ਦਾ ਬੰਨ ਟੁੱਟਣ ਦੇ ਨਾਲ ਅਜਿਹੇ ਹਾਲਾਤ ਇਹਨਾਂ ਪਿੰਡਾਂ ਦੇ ਵਿੱਚ ਬਣੇ ਨੇ। ਸਾਡੇ ਨਾਲ ਇੱਥੋਂ ਦੇ ਵਸਨੀਕ ਨੇ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ, ਇਹ ਕਦੋਂ ਤੋਂ ਅਜਿਹੇ ਹਾਲਾਤ ਬਣੇ ਹੋਏ ਨੇ ਜੀ?
ਇਹ ਤਾਂ ਬਹੁਤ ਚਿਰ ਹੀ ਹੋ ਗਿਆ ਚੱਬਣਿਆਂ ਨੂੰ, ਹਰ ਸਾਲ ਹੀ ਮਾਰ ਪੈ ਜਾਂਦੀ ਆ। ਤੇ 2023 ਚ ਆਇਆ ਸੀ ਤੇ 24 ਲੱਗ ਗਿਆ ਤੇ ਹੁਣ ਫਿਰ 25 ਦੇ ਫਿਰ ਪਾਣੀ ਆ ਗਿਆ। ਉਦੋਂ ਤੇ ਮਹਾਂ ਸੂਤ ਰੇਤਾ ਰੂਤਾ ਕੱਢੀ ਪੈਲੀਆਂ ਚੋਂ ਤੇ ਸੂਤ ਹੋਏ ਤੇ ਹੁਣ ਫਿਰ ਇਹੋ ਕੁਛ ਹੀ ਹੋ ਗਿਆ। ਹੁਣ ਸਿਰਫ ਥੋੜੇ ਥੋੜੇ ਥੜੇ ਨੰਗੇ ਆ, ਜਿੱਥੇ ਜੀ ਬੈਠੇ ਬੱਚੇ ਜਿਹੜੇ ਬਾਹਰ ਕੱਢੇ ਆ, ਇੱਕ ਇੱਕ ਦੋ ਦੋ ਜੀ ਅਸੀਂ ਘਰੇ ਬੈਠੇ ਆ ਡੰਗਰਾਂ ਨੂੰ ਪੱਠੇ ਪਾਉਣ ਵਾਸਤੇ।
ਤੇ ਕਿੰਨੇ ਕੁ ਫੁੱਟ ਉਚਾਈ ਤੱਕ ਪਾਣੀ ਪਹੁੰਚ ਗਿਆ ਜੀ ਘਰਾਂ 'ਚ?
ਇਹ ਜੀ ਘਰਾਂ ਦੇ ਵਿੱਚ ਚੱਲ ਗਿਆ 7-8 ਫੁੱਟ, 8 ਫੁੱਟ, 8-8 ਫੁੱਟ ਤੋਂ ਕਿਸੇ 10 ਫੁੱਟ ਵੀ ਹੈਗਾ, ਕਿਸੇ ਦੇ 5 ਵੀ ਹੈਗਾ, ਕਿਸੇ ਦੇ 4 ਵੀ ਹੈਗਾ।
ਅੱਛਾ, 2019 ਜਾਂ 2023 ਦੀ ਗੱਲ ਕਰ ਲਈਏ, ਉਦੋਂ ਤੋਂ ਪਾਣੀ ਵਧਿਆ ਜਾਂ ਘਟਿਆ ਹੈ ਜੀ?
ਇਹ ਵਧਿਆ ਜੀ।
ਜੀ
ਹਾਂਜੀ, ਪੂਰਾ ਉਦੋਂ ਵੱਧ ਗਿਆ, 23 ਨਾਲੋਂ ਵੱਧ ਗਿਆ ਹਾਂਜੀ।
ਜੀ। ਬਾਈ ਜੀ, ਕਿਹੋ ਜਿਹੇ ਹਾਲਾਤ ਹੈ ਜੀ ਘਰਾਂ 'ਚ?
ਹਾਲਾਤ ਬਾਈ ਜੀ ਬਹੁਤ ਮਾੜੇ ਘਰਾਂ 'ਚ, 7-8 ਫੁੱਟ ਪਾਣੀ ਆ ਗਿਆ ਜਿਹੜੇ ਘਰੇ, ਉੱਥੇ ਹਾਲਾਤ ਮਾੜੇ ਹੋਣੇ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ। ਕਿਉਂਕਿ ਹੁਣ ਆਪਾਂ ਨੂੰ ਆਏ ਆ ਵੀ ਰਲ ਮਿਲ ਕੇ ਆਪਣੇ ਬੰਦੇ ਦਾ ਸਾਥ ਦੇ ਦਈਏ, ਕਿਉਂਕਿ ਹੁਣ ਇਹ ਕੁਦਰਤ ਆ, ਇਹਦੇ ਕੋਈ ਮੂਹਰੇ ਕੁਛ ਨਹੀਂ ਆਪਾਂ ਕਰ ਸਕਦੇ। ਆਪਾਂ ਆਪਦੇ ਬੰਦੇ ਦੀ ਸਹਾਇਤਾ ਹੀ ਕਰ ਸਕਦੇ, ਜਿਹੜੇ ਘਰਾਂ 'ਚ ਫਸੇ ਉਹਨਾਂ ਨੂੰ ਲੈ ਆਈਏ, ਕੋਈ ਪਸ਼ੂਆਂ ਦਾ ਪ੍ਰਸ਼ਾਦਾ ਪਾਣੀ ਆ, ਉਹਨਾਂ ਦਾ ਪ੍ਰਸ਼ਾਦਾ ਪਾਣੀ ਆ, ਇਹਦਾ ਕੋਈ ਜੁਗਾੜ ਕਰੀਏ। ਆਪਣੇ ਜਿੰਨੇ ਵੀ ਲੋਕ ਅੱਗੇ ਵੀ ਆਪਾਂ ਪੰਜਾਬ ਆ, ਕਦੇ ਪੰਜਾਬ 'ਚੋਂ ਰਾਸ਼ਨ ਨਹੀਂ ਘਟਿਆ, ਜਿੰਨੇ ਵੀ ਲੋਕ ਸੇਵਾ ਕਰਦੇ ਸਾਰੇ ਆਉਂਦੇ ਆ। ਹੁਣ ਜਦੋਂ ਆਪਾਂ ਨੂੰ ਪਤਾ ਵੀ ਪਾਣੀ ਬੰਨ੍ਹ ਟੁੱਟਿਆ, ਕਈ ਲੋਕਾਂ ਨੇ ਬੰਨ੍ਹ 'ਤੇ ਜਾਣਾ, ਹੁਣ ਕਿਸੇ ਨੇ ਡੰਗਰਾਂ ਦੀ ਸੇਵਾ ਕਰਨੀ ਆ, ਸਾਰੇ ਪੰਜਾਬ 'ਚੋਂ ਲੋਕੀ ਆਉਂਦੇ ਆ, ਕਿਉਂਕਿ ਸਹਾਇਤਾ ਕਰਨੀ ਆ ਆਪਾਂ, ਹੋਰ ਆਪਾਂ ਕੁਛ ਨਹੀਂ ਕਰ ਸਕਦੇ, ਕੁਦਰਤ ਆ ਯਾਰ।
ਤੇ ਸਰਕਾਰ ਵੱਲੋਂ ਸਹਾਇਤਾ ਨਹੀਂ ਕੀਤੀ ਜਾ ਰਹੀ?
ਸਰਕਾਰ ਵੱਲੋਂ ਫੁੱਲ ਸਹਾਇਤਾ ਕੀਤੀ ਜਾਂਦੀ ਹੈ, ਜਿੰਨੀ ਕੁ ਉਹ ਜੋਗੇ ਹੈ ਨਾ ਉਹ ਕਰਦੇ ਆ, ਕਿਉਂਕਿ ਆਪਣੇ ਪੰਜਾਬ 'ਚੋਂ ਕਦੇ ਵੀ ਇਹ ਕਮੀ ਨਹੀਂ ਆਈ ਵੀ ਆਪਣੇ ਪੰਜਾਬ ਦੇ ਮੁੰਡੇ ਸੇਵਾ ਨਹੀਂ ਕਰਦੇ।
ਠੀਕ ਹੈ, ਠੀਕ ਹੈ,
ਜਿਹੜਾ ਵੀ ਕੰਮ ਹੁੰਦਾ ਆਪਣੇ ਲੋਕ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ। ਹੁਣ ਵੀ ਜਦੋਂ ਹੜ੍ਹ ਆਏ ਆ, ਲੋਕਾਂ ਨੇ ਦੇਖ ਲਿਓ ਤੁਸੀਂ 10-15 ਦਿਨਾਂ 'ਚ ਟਰੈਕਟਰਾਂ 'ਤੇ ਇੱਥੇ ਰਾਸ਼ਨ ਪਾਣੀ ਲੈ ਕੇ ਆਉਣਾ, ਸਾਰਿਆਂ ਨੇ ਸੇਵਾ ਕਰਨੀ ਆ ਆਪਾਂ, ਕਿਉਂਕਿ ਕੁਦਰਤ ਮੂਹਰੇ ਆਪਾਂ ਕੁਛ ਨਹੀਂ ਕਰ ਸਕਦੇ।
ਠੀਕ ਹੈ, ਠੀਕ ਹੈ ਜੀ। ਇਹ ਸਰਕਾਰ ਵੱਲੋਂ ਕਿੰਨੀਆਂ ਕੁ ਕਿਸ਼ਤੀਆਂ ਦਿੱਤੀਆਂ ਜੀ ਤੁਹਾਨੂੰ?
ਕਿਸ਼ਤੀਆਂ ਹੈਗੀਆਂ 5-4 ਹੈਗੀਆਂ ਵਾ ਸਰਕਾਰ ਵੱਲੋਂ ਤੇ 5-6 ਹੈਗੀਆਂ ਵਾ ਰਾਣਾ ਸਾਹਿਬ ਵੱਲੋਂ, ਇੰਦਰ ਪ੍ਰਤਾਪ ਵੱਲੋਂ, ਉਹਨੂੰ ਵੀ ਦਿੱਤੀਆਂ।
ਤੇ ਕਿਸ਼ਤੀਆਂ ਜਿਹੜੀਆਂ ਮੋਟਰ ਨਾਲ ਚੱਲਣ ਵਾਲੀਆਂ ਉਹ ਦਿੱਤੀਆਂ ਜੀ?
ਨਹੀਂ, ਦੂਜੀਆਂ ਵਾ ਸਾਡੇ ਕੋਲ ਮੋਟਰ ਨਾਲ ਚੱਲਣੀਆਂ 1 2 3 ਕੁ ਹੋਣਗੀਆਂ, ਬਾਕੀ ਹੱਥ ਨਾਲ ਚੱਲਣ ਵਾਲੀਆਂ।
ਹੂੰ ਹੂੰ
ਹਾਂਜੀ, ਹੱਥ ਵਾਲੀ ਦਾ ਫਾਇਦਾ ਸਾਨੂੰ, ਜਿਹੜੀ ਮੋਟਰ ਵਾਲੀ ਚੱਲਦੀ ਹੈ, ਜੋ ਚੱਲਦੀ ਲਾਗੇ ਜਾਂਦੀ ਘਰ ਤੇ, ਉਹ ਛੱਲ ਵੱਜਦੀ ਪਾਣੀ ਦੀ, ਪਾਣੀ ਛੱਲ ਵੱਜ ਕੇ ਘਰ ਢਾਈਦਾ, ਉਹ ਨਹੀਂ ਠੀਕ ਸਾਨੂੰ।
ਹੂੰ ਅੱਛਾ, ਜਦੋਂ ਪਾਣੀ ਦਾ ਪੱਧਰ ਵਧਣ ਲੱਗਿਆ ਸੀ ਜਾਂ ਤੁਹਾਨੂੰ ਲੱਗ ਰਿਹਾ ਸੀ ਵੀ ਭਾਈ ਇਸ ਇਲਾਕੇ 'ਚ ਪਾਣੀ ਆ ਸਕਦਾ ਹੈ, ਸਰਕਾਰ ਵੱਲੋਂ ਤੁਹਾਨੂੰ ਕੋਈ ਜਾਣਕਾਰੀ ਦਿੱਤੀ ਗਈ ਕਿ ਘਰ ਖਾਲੀ ਕਰ ਦਿਓ ਕਿ ਪਾਣੀ ਦਾ ਪੱਧਰ ਵੱਧ ਸਕਦਾ ਹੈ ਜੀ?
ਇੱਕ ਝੋਨਿਆਂ 'ਚ ਤੁਰਦੀ,
ਹਾਂਜੀ, ਗੱਲ ਤਾਂ ਉਹਨਾਂ ਨੇ ਕੀਤੀ ਸੀ ਵੀ ਪਾਣੀ ਵਧਣਾ ਵੀ ਬਾਹਰ ਆਓ, ਤੇ ਬਾਹਰ ਹੁਣ ਇਹਨਾਂ ਨਾਲ ਸਮਾਨ ਛੱਡ ਕੇ ਬਾਹਰ ਕਿਤਨਾ ਜਾਈਏ, ਤੇ ਘਰ ਬਹੁਤ ਛੱਡਣੇ ਔਖੇ, ਸਾਰਾ ਸਮਾਨ ਪਿਆ, ਦੋ ਦੋ ਟਰੱਕ ਸਮਾਨ ਦੇ ਪਏ ਇੱਕ ਘਰ 'ਚ, ਮਾਲ ਡੰਗਰ ਉੱਤੇ ਆ।
ਘਰ ਛੱਡਣੇ ਬਹੁਤ।
ਚਲੋ ਬੱਚੇ ਛੱਡ ਕੇ ਬੱਚੇ ਬਾਹਰ ਖਲੋਂਦੇ ਨਹੀਂ, ਉਹ ਆਂਦੇ ਘਰੇ ਜਾਣਾ।
ਘਰ ਦਾ ਸਮਾਨ ਖਰਾਬ ਹੋ ਗਿਆ ਸਾਰਾ ਜੀ?
ਅਜੇ ਪਾਣੀ ਥੋੜ੍ਹਾ ਥੋੜ੍ਹਾ ਰਹਿੰਦਾ ਵਾ, ਕੋਈ ਫੁੱਟ ਕਵਾ ਕਿਸੇ ਦਾ ਅੱਧਾ ਫੁੱਟ ਰਹਿਣ ਪਾਣੀ ਚੜ੍ਹਨ ਵਾਸਤੇ। ਹਾਂਜੀ, ਘਰੇ ਬੈਠੇ ਆ। ਹਾਂਜੀ,
ਜਦੋਂ ਸਾਰੇ ਪਾਸੇ ਪਾਣੀ ਆ ਗਿਆ ਜੀ, ਖਰਾਬ ਹੀ ਆਪਣਾ ਮਾਹੌਲ ਘਰ ਦਾ।
ਹਾਂਜੀ,
ਘਰ ਦਾ ਤਾਂ ਹੁਣ 7-8 ਫੁੱਟ ਪਾਣੀ ਚੜ ਗਿਆ, ਜਿੱਥੇ ਨੀਹਾਂ 'ਚ ਪਾਣੀ ਵੜ ਗਿਆ, ਉੱਥੇ ਕਾਹਦਾ ਸੇਫ ਹੋ ਸਕਦਾ ਬੰਦਾ ਨਾ।
ਘਰ ਮੌ ਖਰਾਬ ਹੀ ਪਾਣੀ ਚੜ ਗਿਆ, ਚੜ ਗਿਆ 13।
ਉਹ ਤਾਂ ਹੁਣ ਸਾਰੇ ਲੋਕ ਜਿਹੜੇ ਘਰਾਂ 'ਚ ਬੈਠੇ ਉਹਨਾਂ ਨੂੰ ਬਾਹਰ ਲਿਆਉਂਦੇ ਆ, ਕਿਉਂਕਿ ਜਦੋਂ ਪਾਣੀ ਘਟੂਗਾ ਉਦੋਂ ਹੀ ਹੱਲ ਹੋਣਾ ਘਰ ਦਾ। ਤਾਂ ਘਰ ਛੱਡਿਆ ਨਹੀਂ ਜਾਣਾ ਬਈ ਕਿਸੇ ਤੋਂ। ਜੇ ਆਪਾਂ ਕਹੀਏ ਵੀ ਇੱਥੇ ਆਪਾਂ ਹੱਲ ਕਰ ਦਾਂਗੇ ਸਾਰੇ ਬੰਦਿਆਂ ਦਾ, ਹੱਲ ਨਹੀਂ ਹੋਣਾ।
ਠੀਕ ਹੈ ਜੀ। ਇਹ ਜਿਹੜਾ ਘਰ ਦਾ ਸਮਾਨ ਲਿਆਉਣ ਵਾਸਤੇ ਜਾਂ ਮਾਲ ਡੰਗਰ ਲਿਆਉਣ ਵਾਸਤੇ ਤੁਹਾਨੂੰ ਸਰਕਾਰ ਵੱਲੋਂ ਕੋਈ ਸਹੂਲਤ ਦਿੱਤੀ ਗਈ ਜੀ?
ਸਹੂਲਤ ਕੋਈ ਮਾਲ ਡੰਗਰ ਇੱਥੇ ਲਿਆਵਾਂਗੇ ਤੇ ਕੀ ਪਾਵਾਂਗੇ ਉਹਨੂੰ ਲਿਆ ਕੇ?
ਕੋਈ ਚਾਰਾ ਆ ਰਿਹਾ ਸਰਕਾਰ ਵੱਲੋਂ?
ਕੋਈ ਚਾਰਾ ਕੋਈ ਅਜੇ ਕੋਈ ਨਹੀਂ ਆਇਆ ਸੀ ਚਾਰਾ। ਇੱਥੇ ਬਾਬੇ ਇੱਕ ਦਿਨ ਕੱਲ ਲਾ ਕੇ ਗਏ ਆ ਟਰਾਲਾ ਇੱਕ ਪੱਠਿਆਂ ਦਾ, ਉਹ ਥੋੜਾ ਥੋੜਾ ਸਾਰਿਆਂ ਨੇ ਬੇੜੀਆਂ ਦੇ ਲੱਦ ਕੇ ਆਪਣੇ ਘਰਾਂ 'ਚ ਖੜਿਆ ਵਾ, ਜਿੱਥੇ ਸੁੱਕਾ ਥਾਂ ਵਾ ਉਹਨਾਂ ਪਾਇਆ ਵਾ।
ਕਿਉਂਕਿ ਸੁੱਕਾ ਰਾਸ਼ਨ ਜਿਵੇਂ ਆਪਾਂ
ਅੱਛਾ, ਪਾਣੀ ਵਧਣ ਦੇ ਨਾਲ ਬੱਚਿਆਂ 'ਚ ਬਿਮਾਰੀਆਂ ਵੱਧ ਰਹੀਆਂ ਜੀ?
ਹਾਂਜੀ, ਵੱਧ ਰਹੀਆਂ ਜੀ, ਬੱਚੇ ਬਿਮਾਰ ਹੁੰਦੇ ਆ। ਪਾਣੀ ਨਹੀਂ ਮੁੜ ਕੇ ਨਾ ਬੱਤੀ ਆਊ ਤੇ ਪਾਣੀ ਮਿਲੂਗਾ ਸਾਨੂੰ ਪੀਣ ਨੂੰ।
ਕੋਈ ਮੈਡੀਕਲ ਸਹੂਲਤਾਂ ਮਿਲ ਰਹੀਆਂ ਸਰਕਾਰ ਵੱਲੋਂ?
ਹਾਂਜੀ ਹਾਂਜੀ, ਆਈਆਂ ਮਿਲੀਆਂ ਆਈਆਂ ਜੀ। ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਹੋਰ ਵੀ ਇੱਥੇ ਨੌਜਵਾਨ ਨੇ ਗੱਲਬਾਤ ਕਰਦੇ ਆ। ਬਾਈ ਜੀ, ਕਦੋਂ ਕਦੇ ਇਹ ਹਾਲਾਤ ਬਣੇ ਨੇ ਜੀ?
ਬਸ ਥੋੜ੍ਹੇ ਦਿਨ ਹੀ ਹੋ ਗਏ ਜੀ, ਤੁਹਾਡੇ ਸਾਹਮਣੇ ਹੀ ਹਾਲਾਤ ਬਹੁਤ ਮਾੜੇ ਆ ਜੀ।
ਹੂੰ ਹੂੰ
ਦਿਨੋਂ ਦਿਨ ਪਾਣੀ ਵੱਧਦਾ ਜਾਂਦਾ ਜੀ।
ਹੂੰ
ਅਜੇ ਬਹੁਤ ਘੱਟ ਰਾਸ਼ਨ ਇੱਥੇ ਆ ਰਿਹਾ। ਸਾਰਿਆਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਸਮਾਨ ਲੈ ਕੇ ਇੱਥੇ ਪਹੁੰਚਣ। ਤੁਹਾਡੇ ਸਾਹਮਣੇ ਵੇਖ ਲਓ ਜੀ ਕਿੰਨਾ ਕੁ ਆ ਰਿਹਾ ਸਮਾਨ ਜੀ।
ਠੀਕ ਹੈ, ਠੀਕ ਹੈ ਜੀ। ਬਾਈ ਜੀ, ਸਰਕਾਰ ਵੱਲੋਂ ਪ੍ਰਬੰਧ ਕਿਹੋ ਜਿਹੇ ਕੀਤੇ ਗਏ ਜੀ?
ਰਾਂ ਵਧੀਆ ਕੀਤੇ ਕਿਰਾਂ ਜੀ।
ਹੂੰ
ਤੇ ਮੈਂ ਤਾਂ ਕਹਿੰਦਾ ਹੋਰ ਵੀ ਕਈ ਲੋੜ ਹੈ ਜੀ, ਇੱਕ ਬੰਦਾ ਇੱਥੇ ਰਾਸ਼ਨ ਪਾਣੀ ਸਾਰਾ ਕੁਝ ਲਿਆਵੇ।
ਹੂੰ
ਮੈਂ ਤਾਂ ਬਸ ਆਹੀ ਬੇਨਤੀ ਕਰਦਾ ਵੀ ਰਾਸ਼ਨ ਲਿਆਓ ਤੇ ਬਾਅਦ ਆਪ ਵੀ ਬੰਦਾ, ਸਾਰੇ ਬੰਦੇ ਆਉਣ ਇੱਥੇ ਤੇ ਇਹਨਾਂ ਦੀ ਮਦਦ ਕਰਨ ਆ ਕੇ।
ਆਪਣੇ ਬੰਦੇ ਵੀ ਸੇਵਾ ਕੋਈ ਨਾ, ਇਹ ਵਕਤ ਦੀ ਮਾਰ ਹੈ, ਚੱਲਾਂਗੇ ਇਹਦੇ ਮੂਹਰੇ ਕਿਸੇ ਦਾ
ਹਾਂ ਬਈ ਜ਼ਰੂਰ ਇੱਥੇ ਆਉਣ ਸਾਰੇ, ਵੀ ਇਹਨਾਂ ਦੀ ਮਦਦ ਕਰੋ ਬਸ।
ਠੀਕ ਹੈ, ਠੀਕ ਹੈ ਜੀ। ਬਾਈ ਜੀ, ਤੁਸੀਂ ਇਹ ਜ਼ਰੂਰ ਦੱਸ ਦਿਓ ਕਿ ਅਜਿਹੇ ਹਾਲਾਤ ਬਣਨ ਤੋਂ ਪਹਿਲਾਂ ਸਰਕਾਰ ਵੱਲੋਂ ਬੰਦੋਬਸਤ ਕਿਉਂ ਨਹੀਂ ਕੀਤੇ ਜਾਂਦੇ ਜੀ?
ਇਹ ਜੇ ਹੁਣ ਸਰਕਾਰਾਂ ਕੋਈ ਹੁਣ ਆਪ ਸਰਕਾਰ ਆ, ਪਹਿਲਾਂ ਕੋਈ ਅਕਾਲੀ ਦਲ ਦੇ ਜਾਂ ਕਾਂਗਰਸ, ਇਹ ਹਮੇਸ਼ਾ ਵਕਤ ਦੀ ਕੁਦਰਤ ਦੀ ਮਾਰ ਅੱਗੇ ਨਾ ਤਾਂ ਸਰਕਾਰ ਦੀ ਆ ਨਾ ਬੰਦੇ ਆਮ ਬੰਦੇ ਦੀ ਆ। ਇਹਦਾ ਆਪਾਂ ਨੂੰ ਹੁਣ ਜੋ ਕੁਛ ਹੋ ਗਿਆ ਆਪਾਂ ਨੂੰ ਰਲ ਮਿਲ ਕੇ ਕਰਨਾ ਪੈਣਾ, ਠੀਕ ਹੈ ਨਾ।
ਹੂੰ
ਪੰਜਾਬ ਦੇ ਜਿਹੜੇ ਨੌਜਵਾਨ ਆ ਉਹਨਾਂ ਨੂੰ ਕਹਿੰਦੇ ਵੀ ਅੱਗੇ ਆਉਣ, ਬੰਨ ਲਾਈਏ ਆਪਾਂ। ਬੰਨ ਤੋਂ ਬਿਨਾਂ ਕੋਈ ਹੱਲ ਨਹੀਂ ਹੈਗਾ।
ਹੂੰ
ਜਿੰਨਾ ਟਾਈਮ ਪਾਣੀ ਦਾ ਲੈਵਲ ਇੱਕ ਨਹੀਂ ਹੁੰਦਾ, ਉਹਨਾਂ ਟਾਈਮ ਬੰਨ ਨਹੀਂ ਲੱਗਣਾ।
ਇਹ ਕਿੰਨੇ ਕੁ ਪਿੰਡ ਨੇ ਜਿਹੜੇ ਹੜ੍ਹ ਦੇ ਪਾਣੀ ਹੈ ਇਹਦੀ ਮਾਰ ਹੇਠ ਆ ਗਏ ਜੀ?
ਇਹ 16-17 ਪਿੰਡ ਕਹਿੰਦੇ ਜਿਹੜੇ ਬਾਊਪੁਰ ਦੇ ਏਰੀਏ ਦੇ 16-17 ਪਿੰਡ ਆਏ ਆ ਮੰਡ ਦੇ ਏਰੀਏ ਦੇ ਇਹ ਹੈਗੇ ਆ।
ਹੂੰ ਹੂੰ
ਮਤਲਬ ਹਰੇਕ ਸਾਲ ਹੀ ਮਾਰ ਪੈਂਦੀ ਆ। ਕਿਸਾਨ ਪਹਿਲਾਂ ਹੀ ਜਿਹੜੀ ਸਥਿਤੀ ਉਹਦੀ ਮਾੜੀ ਆ, ਤੇ ਸਰਕਾਰ ਨੂੰ ਵੀ ਚਾਹੀਦਾ ਜੀ ਕਿਸਾਨਾਂ ਦਾ ਜਿਨ੍ਹਾਂ ਦਾ ਝੋਨਾ ਖਰਾਬ ਹੋਇਆ ਉਹਨਾਂ ਦੀ ਮਦਦ ਕਰੇ, ਜਿਹੜੇ ਮਜ਼ਦੂਰ ਆ ਉਹਨਾਂ ਨੂੰ ਵੀ ਜਿੰਨਾ ਹੋ ਸਕੇ ਮੁਆਵਜ਼ਾ ਦੇਣ। ਹੁਣ ਇਸ ਤੋਂ ਬਾਅਦ ਕੁਛ।
ਠੀਕ ਹੈ, ਠੀਕ ਹੈ ਜੀ, ਬਿਲਕੁਲ। ਇੱਧਰ ਬਾਈ ਜੀ ਨੇ ਇਹ ਕਿੰਨਾ ਕੁ ਨੁਕਸਾਨ ਹੋ ਗਿਆ ਜੇ ਆਪਾਂ ਝੋਨੇ ਦੀ ਗੱਲ ਕਰ ਲਈਏ, ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਤਾਂ ਬਾਈ ਹੁਣ ਝੋਨਾ ਲਾਉਣ ਤੋਂ ਸ਼ੁਰੂ ਹੋ ਗਿਆ, ਵੇਖ ਲਓ ਕਿੰਨਾ ਨੁਕਸਾਨ, ਖਰਚਾ ਕੀਤਾ, ਫਸਲ ਪਾਲੀ, ਹੁਣ ਉਜਾੜਾ ਹੋ ਗਿਆ। ਇਹ ਕਿਸਾਨ ਤਾਂ ਮਰਿਆ ਹੀ ਪਿਆ ਪਹਿਲੇ।
ਪਹਿਲਾਂ ਜਦੋਂ 2023 ਦੇ ਵਿੱਚ ਝੋਨੇ ਦੀ ਤਬਾਹੀ ਹੋਈ ਸੀ ਜਾਂ ਤੁਹਾਡੀ ਫਸਲ ਤਬਾਹ ਹੋਈ ਸੀਗੀ, ਉਦੋਂ ਸਰਕਾਰ ਵੱਲੋਂ ਕੋਈ ਮੁਆਵਜ਼ਾ ਦਿੱਤਾ ਗਿਆ ਸੀ?
ਸਰਕਾਰਾਂ ਬਾਈ ਕਹਿੰਦੀਆਂ ਤਾਂ ਬਹੁਤ ਕੁਛ ਆ, ਹੁਣ ਆਹ ਤੁਹਾਡੇ ਸਾਹਮਣੇ ਕਹਿੰਦੇ ਕੁਕੜੀ ਦਾ ਵੀ ਦੇਵਾਂਗੇ ਅਸੀਂ ਤਾਂ, ਬੱਕਰੀ ਦਾ ਵੀ ਕਹਿੰਦੇ, ਉਹਨੇ ਕਾਸੇ ਦਾ ਨਹੀਂ ਦਿੱਤਾ।
ਬੱਕਰੀ ਦਾ ਵੀ ਕਹਿੰਦੇ ਸੀ ਉਹ ਜੀ।
ਸਰਕਾਰਾਂ ਨੇ ਕੀ ਕਰਨਾ, ਤਾਂ ਪੰਜਾਬ ਆ ਵੀ ਪੰਜਾਬ ਦੇ ਮੁੰਡੇ ਉੱਠਣਗੇ, ਬਾਹਰ ਬੈਠੇ ਆਪਣੇ ਨੌਜਵਾਨ ਬਹੁਤ ਸਹਾਇਤਾ ਕਰਨਗੇ। ਪੰਜਾਬ ਕਦੇ ਮਰਦਾ ਨਹੀਂ, ਕੋਈ ਗੱਲ ਨਹੀਂ, ਇਹ ਝੱਲਾਂਗੇ ਮਾਰ ਜਿਹੜੀ ਪਈ ਸਾਡੇ ਤੇ।
ਇਹ 2023 ਚ ਜਿਸ ਤਰੀਕੇ ਦਾ ਨੁਕਸਾਨ ਹੋਇਆ ਸੀਗਾ, ਮੁਆਵਜ਼ਾ ਦਿੱਤਾ ਸੀਗਾ ਜੀ ਆਮ ਆਦਮੀ ਪਾਰਟੀ ਸਰਕਾਰ ਨੇ?
ਨਹੀਂ, ਬਿਲਕੁਲ ਨਹੀਂ, ਕਿਸੇ ਨੇ ਦਿੱਤਾ ਜੀ ਕੋਈ।
ਹੁਣ ਉਮੀਦ ਹੈਗੀ?
ਵੇਖੋ ਜੇ ਪਿੱਛੇ ਨਹੀਂ ਦਿੱਤਾ ਹੁਣ ਕਿੱਥੋਂ ਦੇਣਾ ਹੁਣ?
ਉਹ ਤਾਂ ਕਹਿੰਦੇ ਸੀ ਆਂਡੇ ਦਾ ਵੀ ਅਸੀਂ ਮੁਰਗੀ ਤੱਕ ਦਾ ਮੁਆਵਜ਼ਾ ਦੇਵਾਂਗੇ ਜੀ।
ਕੋਈ ਪਰ ਅਜੇ ਤਾਂ ਸਾਨੂੰ ਕੁਝ ਨਹੀਂ ਮਿਲਿਆ ਨਾ ਜੀ।
ਹੂੰ
ਕੋਈ ਚੀਜ਼ ਨਹੀਂ ਮਿਲੀ।
ਕਿੰਨਾ ਕੁ ਨੁਕਸਾਨ ਹੋਇਆ ਸੀ ਉਦੋਂ?
ਨੁਕਸਾਨ ਸਾਰਾ ਐ ਸਫਾਈਆਂ ਹੋ ਗਈਆਂ ਸੀ ਤੇ ਕਈਆਂ ਦੇ ਮੇਰੇ ਭਰਾਵਾਂ ਦੇ ਰੇਤਾ ਪੈ ਗਈ 7-7 ਫੁੱਟ, ਉਹ ਵੀ ਉਹਨਾਂ ਆਪ ਕੱਢੀ ਵਿਚਾਰਿਆਂ ਨੇ, ਚੋਰੀ ਕੱਢੀ, ਉਹਦਾ ਨਹੀਂ ਕੱਢਣ ਦਿੱਤੀ। ਤੇ ਹੁਣ ਮਹਾਸੂਤਰ ਝੋਨਾ ਲਾਇਆ ਤੇ ਹੁਣ ਫੇਰ ਮਰ ਗਿਆ।
ਉਮੀਦ ਹੈਗੀ ਕਿ ਬੱਕਰੀ ਦਾ ਜਾਂ ਮੁਰਗੀ ਦਾ ਵੀ ਮੁਆਵਜ਼ਾ ਮਿਲੂਗਾ?
ਬਾਈ ਕਾਹੇ ਦਾ ਨਹੀਂ ਮਿਲਣਾ, ਅੱਗੇ ਨਹੀਂ ਮਿਲਿਆ, ਇੰਨਾ ਟਾਈਮ ਹੋ ਗਿਆ। ਇਹ ਹੁਣ ਜਦੋਂ ਪਾਣੀ ਸੁੱਕਿਆ ਘਰਾਂ 'ਚ ਰੇਤਾ ਵੜਨਾ। ਤੁਸੀਂ ਆਹ ਖਾਲਸਾ ਵਾਲੇ ਐਡ ਵਾਲੇ ਵੀਰ ਆ, ਇਹਨਾਂ ਨੇ ਜਦੋਂ ਤੱਕ ਰੇਤਾ ਘਰਾਂ 'ਚੋਂ ਕੱਢਦੇ ਨਹੀਂ ਉਹਨਾਂ ਟਾਈਮ ਨਹੀਂ ਜਾਂਦੇ, ਕਿਉਂਕਿ ਸੇਵਾਦਾਰਾਂ ਨਹੀਂ ਲਾਉਣਾ ਇੱਥੇ, ਸਰਕਾਰਾਂ ਨਹੀਂ ਬਾਈ ਕੁਛ ਕਰਦੀਆਂ, ਇਹ ਤਾਂ ਆਪ ਨੂੰ ਰਲ ਮਿਲ ਕੇ ਕਰਨਾ ਪੈਂਦਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਬਾਈ ਜੀ, 2023 ਦੇ ਵਿੱਚ ਮੁਆਵਜ਼ਾ ਮਿਲਿਆ ਸੀਗਾ ਬੱਕਰੀ ਦਾ ਜਾਂ ਮੁਰਗੀ ਦਾ? ਜਿਵੇਂ ਭਗਵੰਤ ਮਾਨ ਸਾਹਿਬ ਕਹਿੰਦੇ ਸੀਗੇ ਕਿ ਅਸੀਂ ਹਰੇਕ ਚੀਜ਼ ਦਾ ਮੁਆਵਜ਼ਾ ਦੇਵਾਂਗੇ।
ਨਹੀਂ, ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਫਰਕ। ਕਹਿ ਦਿੰਦੇ ਆ, ਖਬਰਾਂ ਦੇ ਵਿੱਚ ਕਹਿ ਦਿੰਦੇ, ਪਰ ਦਿੰਦੇ ਕਿਸੇ ਨੂੰ ਨਹੀਂ।
ਹੂੰ
ਨਹੀਂ, ਕੋਈ ਮੁਆਵਜ਼ਾ ਨਹੀਂ ਮਿਲਿਆ ਤੇ ਇਸ ਵਾਰ ਵੀ ਸਾਨੂੰ ਕੋਈ ਮਤਲਬ ਸਰਕਾਰ ਤੋਂ ਨਹੀਂ ਉਮੀਦ ਵੀ ਸਾਡੀ ਕੋਈ ਮਦਦ ਕਰਨਗੇ।
ਹੂੰ
ਇਹਦਾ ਹੁਣ ਕੁਦਰਤ ਦੀ ਜੋ ਮਾਰ ਪੈ ਗਈ ਆ, ਬਸ ਝੱਲਾਂਗੇ, ਬਸ ਠੀਕ ਆ।
ਇੱਥੇ ਸਰਕਾਰੀ ਟੀਮਾਂ ਕਿੰਨੀਆਂ ਕੁ ਆਈਆਂ ਹੋਈਆਂ ਨੇ? ਜੇ SDRF ਦੀਆਂ ਆਪਾਂ ਗੱਲ ਕਰ ਲਈਏ, ਕਿੰਨੀਆਂ ਕੁ ਟੀਮਾਂ ਆਈਆਂ ਹੋਈਆਂ ਨੇ ਜਿਹੜੀਆਂ ਲੋਕਾਂ ਨੂੰ ਰੈਸਕਿਊ ਕਰ ਰਹੀਆਂ ਨੇ? ਸਮਾਜ ਸੇਵੀਆਂ ਨੂੰ ਛੱਡ ਕੇ ਕਿੰਨੀਆਂ ਕੁ ਸਰਕਾਰੀ ਟੀਮਾਂ ਆਈਆਂ ਜੀ?
ਸਰਕਾਰ ਨੇ ਵੀ ਕੁਝ ਕੁ ਟੀਮਾਂ ਭੇਜੀਆਂ, ਬਸ ਕੁਛ ਕਹਿ ਨਹੀਂ ਸਕਦਾ ਵੀ ਅੰਦਾਜ਼ਾ ਕਿੰਨੀਆਂ ਹੈ ਵੀ ਇੱਕ ਦੋ ਟੀਮਾਂ ਸਰਕਾਰ ਵੱਲੋਂ ਭੇਜੀਆਂ ਗਈਆਂ ਜੋ ਰੈਸਕਿਊ ਕਰਦੀਆਂ ਵੀ ਲੋਕਾਂ ਨੂੰ ਬਾਹਰ ਕੱਢਦੀਆਂ।
ਮਤਲਬ ਇੱਕ ਦੋ ਦਿਨ ਨਾਲ ਗੱਲ ਬਣ ਜੂਗੀ ਜੀ?
ਨਹੀਂ, ਇੱਕ ਦੋ ਦਿਨ ਗੱਲ ਐਂ ਤਾਂ ਹੁਣ ਚਲੋ ਆ ਬੰਦੇ ਦੂਜੇ ਸੀਚਾਲ ਵਾਲੇ ਬੰਦੇ ਹੈਗੇ ਆ ਨਾ, ਆ ਮੁੰਡੇ ਆਪਣੇ ਰੋਡੇ ਪਿੰਡ ਤੋਂ ਆਏ ਆ, ਇਹ ਮਤਲਬ ਮਦਦ ਕਰਦੇ, ਐਂ ਰਲ ਮਿਲ ਕੇ ਹੋਣਾ ਵਾ।
ਹੂੰ ਹੂੰ ਠੀਕ ਹੈ ਜੀ।
ਊਂ ਵੀ ਜੇ ਆਪਾਂ ਕਹਦੇ ਇਕੱਲੀ ਸਰਕਾਰ ਕਰ ਦਿੰਨਾ, ਸਰਕਾਰ ਦੇ ਵੱਸ ਆ, ਜੇ ਇਕੱਲਾ ਆਪਾਂ ਕਰ ਦਈਏ।
ਫਿਰ ਉਹਨਾਂ ਗੱਲਾਂ ਬਾਰੇ ਕੀ ਖਿਆਲ ਹੈ ਜਿਨ੍ਹਾਂ ਗੱਲਾਂ ਨੂੰ ਭਗਵੰਤ ਮਾਨ ਸਾਹਿਬ ਸਟੇਜਾਂ ਤੋਂ ਪ੍ਰਚਾਰ ਦੇ ਵੀ ਭਾਈ ਅਸੀਂ ਤਾਂ ਮੁਰਗੀ ਦਾ ਵੀ ਮੁਆਵਜ਼ਾ ਦਿੱਤਾ, ਬੱਕਰੀ ਦਾ ਵੀ ਮੁਆਵਜ਼ਾ ਦਿੱਤਾ, ਉਹ ਕਹਿੰਦੇ ਅਸੀਂ ਹਰੇਕ ਚੀਜ਼ ਦਾ ਨੁਕਸਾਨ ਆ ਉਹਦਾ ਮੁਆਵਜ਼ਾ ਦਿੱਤਾ ਸੀਗਾ ਜੀ?
ਭਗਵੰਤ ਮਾਨ ਸਾਹਿਬ ਨਾ ਚੁਟਕਲੇ ਛੱਡਦੇ ਆ, ਇਹ ਗੱਲ ਚੁਟਕਲਿਆਂ ਨਾਲ ਨਹੀਂ ਬਣਨੀ, ਪ੍ਰੈਕਟੀਕਲ ਕਰਾਂਗੇ ਆਪਾਂ ਫੇਰ ਆ। ਐਤਕੀ ਜੋ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਭਰਮਾ ਲਿਆ ਚੁਟਕਲੇ ਸੁਣਾ ਕੇ, ਆਪ ਦੀ ਸਰਕਾਰ ਆ ਗਈ, ਪਰ ਹਾਲਾਤ ਮੈਂ ਕਹਿੰਦਾ ਪਹਿਲਾਂ ਸਰਕਾਰਾਂ ਨਾਲੋਂ ਆਪ ਸਰਕਾਰ ਦੇ ਬਾਹਲੇ ਹਾਲਾਤ ਮਾੜੇ ਆ ਤੇ ਸਾਨੂੰ ਨਹੀਂ ਉਮੀਦ ਕੋਈ ਵੀ ਆਪ ਸਰਕਾਰ ਕੁਛ ਕਰ ਦੂਗੀ।
ਹੂੰ
ਬਾਕੀ ਪਹਿਲਾਂ ਲੈਂਡ ਪੁਲਿੰਗ ਵਾਲੀ ਗੱਲ ਚੱਲਦੀ ਆ, ਉਹਦੇ ਵਿੱਚ ਵੀ ਗੱਲ ਔਖੀ ਆ, ਮਤਲਬ ਵੀ ਸਰਕਾਰ ਜੋ ਕਿਸਾਨਾਂ ਦੇ ਪੱਖ ਦੀ ਉਹ ਨਹੀਂ ਗੱਲ ਕਰਦੀ।
ਹੂੰ ਉਮੀਦ ਹੈਗੀ ਜੀ ਭਗਵੰਤ ਮਾਨ ਸਰਕਾਰ ਤੋਂ ਕਿ ਤੁਹਾਡਾ ਕੋਈ ਹੱਲ ਕੀਤਾ ਜਾਊ?
ਤੇ ਇਹ ਤਾਂ ਹੁਣ।
ਹਾਲਤ ਤਾਂ ਬਈ ਹੁਣ ਮਹਾਰਾਜ ਦੇ ਸਿਰ ਤੇ ਆ, ਉਹਨਾਂ ਨੇ ਕੀ ਕਰਨਾ ਯਾਰ, ਸਰਕਾਰ ਨਹੀਂ ਕੁਛ ਵੀ ਕਰ ਸਕਦੀ ਬਈ, ਇਹ ਪੰਜਾਬ ਹੀ ਕਰੂਗਾ।
ਸਰਕਾਰ ਦੇ ਸਿਰ ਤੇ ਹੈ ਨਹੀਂ ਜੀ।
ਉਹਨਾਂ ਤੋਂ ਕੁਛ ਨਾ ਕੋਈ ਉਮੀਦ ਰੱਖੋ, ਅੱਗੇ ਨਹੀਂ ਉਹਨਾਂ ਨੇ ਕੁਛ ਕੀਤਾ, ਇੰਨਾ ਟਾਈਮ ਹੋ ਗਿਆ।
ਹੂੰ
ਇਹ ਤਾਂ ਪੰਜਾਬ ਦੇ ਨੌਜਵਾਨ ਹੀ ਕਰਨਗੇ ਆ ਕੇ। ਅੱਜ ਦੇਖ ਲਓ ਤੁਸੀਂ ਇੰਨਾ ਇਕੱਠ, ਕੱਲ੍ਹ ਨੂੰ ਹੋਰ 2-4 ਦਿਨ ਨੂੰ ਵਧੂਗਾ ਇੱਥੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਪਾਣੀ ਦਾ ਪੱਧਰ ਜੇ ਆਪਾਂ ਗੱਲ ਕਰ ਲਈਏ 5 ਕੁ ਮਿੰਟਾਂ ਤੱਕ ਥੋੜਾ ਜਿਹਾ ਉੱਪਰ ਨੂੰ ਵਧਿਆ ਹੈ, ਘਟਿਆ ਨਹੀਂ, ਘਟਣ ਦੀ ਬਜਾਏ ਵਧਿਆ ਹੈ। ਤੇ ਇੱਧਰ ਹੋਰ ਵੀ ਬਾਈ ਜੀ ਹੁਣੀ ਨੇ ਗੱਲਬਾਤ ਕਰਦੇ ਆ। ਇਹ ਬਾਈ ਜੀ, ਤੁਸੀਂ ਇੱਥੋਂ ਲੋਕਲ ਹੀ ਹੋ ਜੀ?
ਹਾਂਜੀ ਹਾਂਜੀ, ਲੋਕਲ ਹੀ ਬਾਈ ਜੀ, ਲੋਕਲ।
ਅੱਛਾ, ਤੇ ਭਗਵੰਤ ਮਾਨ ਸਰਕਾਰ ਦਾ ਪ੍ਰਬੰਧ ਕਿਹੋ ਜਿਹਾ ਜੀ ਇੱਥੇ?
ਦੇਖ ਲਓ ਤੁਹਾਡੇ ਸਾਹਮਣੇ ਹੈ ਜੀ, ਪ੍ਰਸ਼ਾਸਨ ਦਾ ਦੇਖ ਲਓ, ਭਗਵੰਤ ਮਾਨ ਸਰਕਾਰ ਦਾ ਦੇਖ ਲਓ, ਤੁਹਾਡੇ ਸਾਹਮਣੇ। ਜੇ ਪ੍ਰਸ਼ਾਸਨ ਦਾ ਭਗਵੰਤ ਮਾਨ ਦਾ ਸਹੀ ਹੁੰਦਾ ਤੇ ਸਾਨੂੰ ਕੀ ਲੋੜ ਸੀ ਇੱਥੇ ਡੁੱਬਣ ਦੀ?
ਹੂੰ
ਉਹ ਕਹਿੰਦੇ ਆ ਵੀ ਉਹ ਸੱਚੇ ਆ, ਮੁਰਗੀ ਦਾ ਤੇ ਬੱਕਰੀ ਦਾ ਮੁਆਵਜ਼ਾ ਦੇਵਾਂਗੇ, ਵੀ ਤੁਹਾਨੂੰ ਡੋਬ ਕੇ ਦੇਵਾਂਗੇ, ਵੀ ਜਦੋਂ ਤੁਸੀਂ ਡੁੱਬ ਜਾਓਗੇ ਨਾ, ਤੁਹਾਡੇ ਘਰ ਬੂਹੇ ਡੁੱਬਦੇ ਪਏ ਆ, ਜਦੋਂ ਪੂਰੇ ਡੁੱਬ ਗਏ ਤੇ ਤੁਸੀਂ ਉਹ ਤੁਹਾਨੂੰ ਬੱਕਰੀਆਂ ਲੈ ਦਾਂਗੇ ਤੇ ਕੋਠਿਆਂ ਤੇ ਚੜ੍ਹ ਕੇ ਤੇ ਉਹਦਾ ਆਂਦੇ ਨਾ ਵੀ ਚਾਹ ਬਣਾ ਕੇ ਪੀਓ ਜੀ, ਉਹ ਕੰਮ ਇਹ ਬਣਾਉਂਦੇ।
ਇਹ ਜਦੋਂ ਪਾਣੀ ਦਾ ਪੱਧਰ ਵਧਿਆ ਉਸ ਤੋਂ ਪਹਿਲਾਂ ਅਵੇਅਰ ਕੀਤਾ ਗਿਆ ਸੀਗਾ ਜਾਂ ਤੁਹਾਨੂੰ ਸੂਚਿਤ ਕੀਤਾ ਗਿਆ ਸੀਗਾ ਕਿ ਪਾਣੀ ਦਾ ਪੱਧਰ ਵਧ ਸਕਦਾ ਜੀ?
ਭਾਜੀ ਮਹੀਨਾ ਹੋ ਗਿਆ ਸਾਨੂੰ ਰੌਲਾ ਪਾਉਂਦੇ ਨੂੰ ਵੀ ਪਾਣੀ ਵੱਧਦਾ ਪਿਆ, ਵੱਧਦਾ ਪਿਆ, ਹਰੀਕੇ ਤੋਂ ਰਿਲੀਜ਼ ਕਰੋ, ਰਿਲੀਜ਼ ਕਰੋ। ਇਹਨਾਂ ਪ੍ਰਸ਼ਾਸਨ ਨੇ ਕੰਨ ਤੇ ਜੂੰ ਨਹੀਂ ਸਰਕੀ ਜੀ। ਅਸੀਂ ਧਰਨਾ ਵੀ ਲਾ ਛੱਡਿਆ, ਡੇਲੀ ਜਾਂਦੇ, ਸਵੇਰੇ ਜਾਂਦੇ, ਸ਼ਾਮ ਨੂੰ ਜਿੰਨਾ ਚਿਰ ਰਹਿੰਦੇ ਉਹਨਾਂ ਚਿਰ ਦਰ ਚੁੱਕਦੇ ਸੀ। ਜਦੋਂ ਅਸੀਂ ਘਰਾਂ ਨੂੰ ਆਏ ਉਦੋਂ ਫਿਰ ਉਹ ਹਾਲ ਹੀ ਸੀ। ਆ ਤੁਹਾਡੇ ਸਾਹਮਣੇ ਦਿਸਦਾ ਪਿਆ ਜੀ,
ਆ ਜਿਹੜੀ ਕਿਸ਼ਤੀ ਆ ਜੀ, ਇਹ ਕਿ ਕਿਸੇ ਸੰਸਥਾ ਵੱਲੋਂ ਆਈ ਹੋਈ ਆ ਜੀ? ਜੀ, ਅੱਛਾ ਜੀ,
ਦੇਖੋ ਪਾਣੀ ਬਹੁਤ ਡੂੰਘਾ। ਇਹ ਖਾਲਸਾ ਏਡ ਵੀਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਪਿਛਲੇ ਸਾਲ ਵੀ ਸਾਡੇ ਨਾਲ ਆਣ ਕੇ ਖੜ੍ਹੇ ਸੀ ਜਦੋਂ ਬੰਨ੍ਹਣ ਦੇ ਸੀ, ਅੱਜ ਫੇਰ ਆਣ ਕੇ ਵੀਰ ਸਾਡੇ ਨਾਲ ਪਰਸੋਂ ਦੇ ਆਣ ਕੇ ਨਾਲ ਸਾਡੇ ਖੜ੍ਹੇ ਹੋਏ ਆ ਜੀ।
ਠੀਕ ਹੈ ਜੀ। ਤੇ ਬਾਈ ਜੀ ਹੁਣਾਂ ਨਾਲ ਵੀ ਗੱਲ ਕਰਦੇ। ਬਾਈ ਜੀ ਇੱਕ ਮਿੰਟ ਇੱਧਰਲੇ ਪਾਸੇ ਆ ਸਕਦੇ ਹੋ ਤੁਸੀਂ ਜੀ? ਆ ਥੋੜੀ ਕਿਸ਼ਤੀ ਇੱਧਰ ਨੂੰ ਕਰ ਲਿਓ। ਇਹ ਜਿਹੜੀ ਤੁਹਾਡੀ ਕਿਸ਼ਤੀ ਆ, ਇਹ ਖਾਲਸਾ ਏਡ ਦੀ ਕਿਸ਼ਤੀ ਤੇ ਉਹ ਸਰਕਾਰੀ ਕਿਸ਼ਤੀ ਆ, ਉਹ ਜਿਹੜੀ ਸਰਕਾਰ ਵੱਲੋਂ ਦਿੱਤੀ ਗਈ ਜੀ?
ਹਾਂਜੀ, ਇਹ ਤਾਂ ਸਾਡੀ ਆਪਣੀ ਕਿਸ਼ਤੀ ਹੈ ਜੀ, ਅਸੀਂ ਲੈ ਕੇ ਆਏ ਹੋਏ ਹਾਂ। ਬਾਕੀ ਸਰਕਾਰੀ ਕਿਸ਼ਤੀਆਂ SDRF ਦੀ ਟੀਮ ਵੀ ਇੱਥੇ ਆਈ ਹੋਈ ਹੈ, ਉਹ ਵੀ ਲੱਗੀ।
ਉਹ ਜਿਹੜੀ ਲੱਕੜ ਵਾਲੀ ਕਿਸ਼ਤੀ ਹੈ ਸਰਕਾਰੀ ਹੈ ਜੀ?
ਇਹਦਾ ਨਹੀਂ ਜੀ ਮੈਨੂੰ ਆਈਡੀਆ ਇੱਥੇ ਲੋਕਲ ਪਿੰਡਾਂ ਦੀ ਹੈ ਜਾਂ ਸਰਕਾਰੀ ਹੈ ਕਿਵੇਂ ਹੈ।
ਤੇ SDRF ਦੀਆਂ ਟੀਮਾਂ ਕਿੰਨੀਆਂ ਕੁ ਲੱਗੀਆਂ ਜੀ?
ਮੈਂ ਦੋ ਕੁ ਬੋਟਾਂ ਦੇਖੀਆਂ SDRF ਦੀਆਂ, ਬਾਕੀ ਸਮਾਜ ਸੇਵਾ ਦਾ ਜਾਂ ਲੋਕਲ ਇੱਥੋਂ ਦੇ ਜਿਹੜੇ ਲੋਕ ਫਸੇ ਹੋਏ ਨੇ ਉਹੀ ਲੱਗੇ ਹੋਏ ਨੇ।
ਬਾਕੀ ਸਾਰੇ ਸਮਾਜ ਸੇਵੀ ਹੈ ਜੀ?
ਆਪ ਹੀ ਆਪਣੀ ਜਾਨ ਆਪ ਹੀ ਬਚਾਉਣੀ ਹੈ ਜੀ, ਕਿਸੇ ਨੇ ਕਿੱਥੇ ਆਉਣਾ ਇੱਥੇ।
ਠੀਕ ਹੈ ਜੀ। ਇਹ ਪੰਜਾਬ ਕਹਿੰਦੇ ਵਸਦਾ ਹੀ ਸਮਾਜ ਸੇਵੀਆਂ ਦੇ ਸਿਰ ਤੇ ਆ, ਜਾਂ ਜਿਹੜੇ NRI ਬਾਹਰ ਬੈਠੇ ਉਹਨਾਂ ਦੇ ਸਿਰ ਤੇ ਹੀ ਪੰਜਾਬ ਰੰਗਲਾ ਪੰਜਾਬ ਆ ਜੀ, ਸਰਕਾਰਾਂ ਦੇ ਸਿਰ ਤੇ ਹੈ ਨਹੀਂ ਜੀ।
ਦੇਖਿਓ, ਜਦੋਂ ਆਦਮੀ ਭੁੱਖਾ ਮਰਦਾ ਉਹਨੂੰ ਆਪਣਾ ਇੰਤਜ਼ਾਮ ਆਪ ਹੀ ਕਰਨਾ ਪੈਂਦਾ। ਸਰਕਾਰਾਂ ਅਸੀਂ ਜਿਤਾ ਕੇ ਬਿਠਾ ਤਾਂ ਦਿੰਦੇ ਹਾਂ ਤਖਤਾਂ ਤਾਜਾਂ 'ਤੇ, ਪਹਿਲਾਂ ਵਾਅਦੇ ਕੁਝ ਹੁੰਦੇ ਆ, ਬਣਨ ਤੋਂ ਬਾਅਦ ਵਾਅਦੇ ਕੁਝ ਹੋ ਜਾਂਦੇ ਆ, ਫਿਰ ਤਾਂ ਕੋਈ ਸਾਰ ਨਹੀਂ ਲੈਂਦਾ ਜੀ। ਇਹੀ ਹਾਲ ਅੱਜ ਇੱਥੇ ਬਣੇ ਹੋਏ ਨੇ। ਜੇਕਰ ਅਗਲੇ ਹੈੱਡ ਖੋਲ੍ਹ ਦੇਣ, ਪਾਣੀ ਅੱਗੇ ਨੂੰ ਜਾਵੇ, ਤੇ ਇੰਨੀ ਲੋਕਾਂ ਦੀ ਜਿਹੜੀ ਹਜ਼ਾਰਾਂ ਏਕੜ ਇੱਥੇ ਫਸਲ ਜਿਹੜੀ ਇਸ ਵਾਰ ਖਰਾਬ ਹੋ ਗਈ ਆ, ਉਹ ਖਰਾਬ ਨਹੀਂ ਸੀ ਹੋਣੀ। ਬੰਨ ਬੰਨੇ ਜਾਂਦੇ।
ਮਤਲਬ ਸਰਕਾਰ ਦੀ ਨਲਾਇਕੀ ਕਹਿ ਸਕਦੇ ਆ ਜੀ।
ਦੇਖੋ ਜੀ, ਸਭ ਨੂੰ ਪਤਾ ਕਿ ਆਏ ਸਾਲ ਇਹ ਦਿਨ ਬਾਰਿਸ਼ਾਂ ਦੇ ਵਿੱਚ ਹੜ੍ਹ ਆਉਂਦੇ ਨੇ। 23 ਦੇ ਵਿੱਚ ਮਾਰ ਪਈ, ਤਦ ਵੀ ਇਹੀ ਪਿੰਡ ਸੀਗੇ, ਹੁਣ ਫਿਰ 25 ਦੇ ਵਿੱਚ ਵੀ ਉਹੀ ਹਾਲ ਆ। ਇਹ ਕਿਉਂ ਨਹੀਂ ਇੰਤਜ਼ਾਮ ਕਰਦੀ? 1.5 ਸਾਲ 2 ਸਾਲ ਇਹਨਾਂ ਨੂੰ ਵਿੱਚ ਸਮਾਂ ਮਿਲਿਆ, ਇਹਨਾਂ ਨੇ ਕਿਉਂ ਨਹੀਂ ਬੰਨ ਬੱਧੇ? ਕੀ ਸਰਕਾਰਾਂ ਕੋਲ ਪੈਸਾ ਹੈ ਨਹੀਂ? ਹੋਰ ਐਡਵਰਟਾਈਜ਼ਮੈਂਟਾਂ ਕਰਨ ਤੇ ਹੋਰ ਕੰਮਾਂ ਤੇ ਇੰਨਾ ਪੈਸਾ ਇਹ ਲਾ ਦਿੰਦੇ ਆ, ਇਹ ਬੰਨ ਬੰਨਣ ਨੂੰ ਕੀ ਗੱਲ, ਇਹਨਾਂ ਕੋਲ ਪੈਸੇ ਨਹੀਂ ਹੈਗੇ ਨਾ? ਕਿੱਥੇ ਜਾਂਦੇ ਇਹਨਾਂ ਦੇ ਪੈਸੇ? ਇਹਨਾਂ ਦੇ ਕਰਜ਼ੇ ਇੰਨੇ ਇੰਨੇ ਲੈ ਲਏ ਇਹਨਾਂ ਨੇ।
ਤੇ 2023 ਵਾਲੇ ਜਿਹੜੇ ਉਹ ਹਾਲਾਤ ਬਣੇ ਸੀਗੇ ਉਹਨਾਂ ਤੋਂ ਕੋਈ ਸਿੱਖਿਆ ਨਹੀਂ ਜੀ ਸਰਕਾਰ ਨੇ?
ਇੱਕ ਜੇ ਸਿੱਖ ਦੀ ਤਾਂ ਦੁਬਾਰਾ ਹਾਲਾਤ ਕੋਈ ਬਣਦੇ। ਤੁਸੀਂ ਵੀ ਸਿਆਣੇ ਜੇ, ਜੇ ਹਾਲਾਤ ਕਿਉਂ ਬਣਦੇ? ਜੇ ਸਿੱਖਿਆ ਹੁੰਦਾ ਇਹਨਾਂ ਨੇ ਕੁਝ ਤੇ ਉਹ ਪੱਥਰ ਲਾ ਕੇ ਬੰਨ ਬੰਨੇ ਜਾਣ। ਸਮੁੰਦਰਾਂ ਦੇ ਤੱਟ ਕਿਉਂ ਨਹੀਂ ਟੁੱਟਦੇ? ਇਹ ਦਰਿਆਵਾਂ ਦੇ ਤੱਟ ਕਿਉਂ ਟੁੱਟ ਜਾਂਦੇ ਆ? ਕਦੇ ਸਮੁੰਦਰਾਂ ਦੇ ਤੱਟ ਜਾ ਕੇ ਵੇਖੋ ਕਿਵੇਂ ਪੱਥਰਾਂ ਦੇ ਨਾਲ ਬੰਨੇ ਜਾਂਦੇ ਆ, ਉੱਪਰ ਜਾਲੀ ਲਾ ਕੇ, ਕਿ ਪੱਥਰ ਹਿੱਲਦੇ ਨਹੀਂ।
ਇਹ ਕੱਚੀ ਮਿੱਟੀ ਲੱਗੀ ਹੁੰਦੀ ਆ, ਜਿਵੇਂ ਪਿੱਛੋਂ ਪਾਣੀ ਛੱਡਣਾ ਉਹ ਕੱਚੀ ਮਿੱਟੀ ਰੇਤਲੀ ਮਿੱਟੀ ਆ ਜੀ, ਖੁਰਨੀ ਖੁਰਨੀ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤਾਂ ਹੋਰ ਵੀ ਇੱਥੋਂ ਦੇ ਵਸਨੀਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਫਿਲਹਾਲ ਇਹ ਵੱਡੇ ਸਵਾਲ ਖੜੇ ਹੋ ਰਹੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ, ਕਿਉਂਕਿ ਅਜਿਹੇ ਹਾਲਾਤ ਨੇ ਜਿਸ ਤਰੀਕੇ ਨਾਲ ਬਾਈ ਜੀ ਹੁਣਾਂ ਨੇ ਵੀ ਦੱਸਿਆ ਵੀ ਭਾਈ ਜੇਕਰ ਸਰਕਾਰ ਵੱਲੋਂ ਚੰਗੇ ਪ੍ਰਬੰਧ ਕੀਤੇ ਗਏ ਹੁੰਦੇ ਤਾਂ ਅਜਿਹੇ ਹਾਲਾਤ ਨਾ ਬਣਦੇ। 2023 ਦੀ ਵੀ ਗੱਲ ਕੀਤੀ, ਜਿਸ ਤਰੀਕੇ ਦੇ ਨਾਲ ਕਿਸਾਨ ਵੀਰਾਂ ਨੇ ਦੱਸਿਆ ਵੀ ਭਾਈ 2023 ਤੋਂ ਜਿਹੜਾ ਸਟੇਜਾਂ ਤੋਂ ਭਗਵੰਤ ਮਾਨ ਸਾਹਿਬ ਵੱਲੋਂ ਪ੍ਰਚਾਰਿਆ ਗਿਆ ਸੀ ਵੀ ਭਾਈ ਅਸੀਂ ਮੁਰਗੀ ਦਾ ਵੀ ਮੁਆਵਜ਼ਾ ਦਿੱਤਾ, ਅਸੀਂ ਬੱਕਰੀ ਦਾ ਵੀ ਮੁਆਵਜ਼ਾ ਦਿੱਤਾ, ਪਰ ਕਿਤੇ ਨਾ ਕਿਤੇ ਮੁਆਵਜ਼ਾ ਦੇਣ ਨੂੰ ਲੈ ਕੇ ਭਗਵੰਤ ਮਾਨ ਸਾਹਿਬ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਆਉਂਦੇ ਨੇ। ਇੱਥੋਂ ਦੇ ਹੋਰ ਵੀ ਲੋਕ ਨੇ, ਗੱਲਬਾਤ ਕਰਦੇ ਆ। ਇਹ ਬਜ਼ੁਰਗੋ, ਆਹੀ ਪਿੰਡ ਤੁਹਾਡਾ?
ਨਹੀਂ ਜੀ, ਅਸੀਂ ਇੱਧਰ ਦੇ ਏਰੀਆ ਬੰਦਾ ਸਾਡੇ ਹੈਗੇ ਇੱਥੇ ਦੇ ਰਹਿਣ ਵਾਲੇ।
ਅੱਛਾ ਜੀ, ਤਾਂ ਕੀ ਕਹੋਗੇ ਜੀ ਜਿਹੜੇ ਆ ਹਾਲਾਤ ਬਣੇ ਹੋਏ ਨੇ, ਆ ਜਿਹੜਾ ਪਾਣੀ ਵਧਿਆ ਜੀ?
ਹਾਂਜੀ, ਬਹੁਤ ਮਾੜੇ ਹਾਲਾਤ ਹੈ ਸਰਕਾਰਾਂ ਦੇ। ਗਾਂਹ 'ਚ ਪਾਣੀ ਛੱਡਣਾ ਹਰੀਕੇ ਚੁੱਕ ਦੇਣ ਦਾ ਗਾਂਹ ਤੁਰਿਆ ਜਾਵੇ, ਇੱਥੇ ਡੋਬ ਕੇ ਫੇਰ ਜੋ ਗਾਂਹ ਡੋਬਦੇ ਆ ਇਹ। ਪਹਿਲਾਂ ਗਾਂਹ ਪਾਣੀ ਛੱਡੀਆਂ, ਨਾਲ ਦੀ ਨਾਲ ਪਾਣੀ ਤੁਰਿਆ ਜਾਵੇ। ਇਹ ਕਰਕੇ ਪਿੱਛੋਂ ਪਾਣੀ ਆ ਰਿਹਾ ਇੱਥੇ, ਕਿਸਾਨ ਬੰਦੀ ਕਰਕੇ ਨਾਲ ਵਿਚਾਰਿਆਂ ਲੋਕਾਂ ਨੂੰ ਡੁੱਬਿਆ।
ਤਾਂ ਕਿੰਨੀ ਕੁ ਫਸਲ ਤਬਾਹ ਹੋ ਗਈ ਜੀ, ਕਿੰਨਾ ਕੁ ਰਕਬਾ?
ਇਹ 11 ਹੀ ਕਿੱਲਾ, 11 ਹੀ ਕਿੱਲਾ ਤਬਾਹ ਹੋ ਗਿਆ ਜੀ। 11 ਸੈਂਕੜੇ ਬਹੁਤ ਜ਼ਿਆਦਾ ਤਬਾਹ ਹੋਇਆ। ਬੜੇ ਝੋਨੇ ਹੋਏ, ਬੜੇ ਵਧੀਆ ਝੋਨੇ ਸੀ ਹੋਏ ਹੋਏ।
ਤੇ ਮੁਆਵਜ਼ਾ ਮਿਲਣ ਦੀ ਉਮੀਦ ਹੈਗੀ? ਸਰਕਾਰ ਵੱਲੋਂ ਦਿੱਤਾ ਜਾਊ ਮੁਆਵਜ਼ਾ?
ਕੋਈ ਉਮੀਦ ਸਰਕਾਰ ਕੁਛ ਨਹੀਂ, ਸਰਕਾਰਾਂ ਮੁੜ ਕੇ ਦਿੰਦੀਆਂ ਕਾਹਦੇ, ਉਹ ਜਿਹੜੇ ਹੋਰ ਧੱਕੇ ਹੀ ਆ ਬਸ। ਹਾਂ, ਸਰਕਾਰ ਧੱਕੇ ਹੀ ਆ, ਮੁੜ ਕੇ ਜ਼ਿਮੀਂਦਾਰ ਨੂੰ ਕੁਛ ਨਹੀਂ ਮਿਲਦਾ।
ਉਹ ਮੁਰਗੀ ਦਾ ਜਾਂ ਬੱਕਰੀ ਦਾ ਮੁਆਵਜ਼ਾ ਨਹੀਂ ਮਿਲਿਆ?
ਉਹ ਕਿੱਥੇ ਕਿੰਨੇ ਮਿਲਣਾ ਇੱਥੇ, ਵਾਧੂ ਗੱਲਾਂ ਇਹਦੇ ਜੀ।
ਠੀਕ ਹੈ ਜੀ।
ਹਾਂਜੀ।
ਇਹ ਆਹੀ ਪਿੰਡ ਲੋਕਲ ਹੀ ਹੋ ਇੱਥੋਂ, ਆਹੀ ਪਿੰਡ ਤੁਹਾਡਾ ਜੀ?
ਹਾਂਜੀ, ਸਾਡੇ ਲਾਗੋਂ ਮੂੰਹ ਟੁੱਟਾ ਜੀ ਇਹ।
ਅੱਛਾ ਜੀ।
ਹਾਂਜੀ ਹਾਂਜੀ, ਬੰਨ ਉੱਥੋਂ ਟੁੱਟਾ ਸਾਡੇ ਲਾਗੋਂ ਹੀ।
ਤੇ ਸਰਕਾਰ ਵੱਲੋਂ ਕਿੰਨੀ ਕੁ ਚੰਗੀ ਸਹੂਲਤ ਦਿੱਤੀ ਗਈ ਜੀ?
ਸਹੂਲਤ ਜਿਹੜੇ ਆਉਂਦੇ ਇੱਥੋਂ ਮੁੜ ਜਾਂਦੇ, ਜਿੱਥੇ ਉਹ ਕਣੀ ਕਣੀ 5-5 ਫੁੱਟ ਰੇਤਾ ਵੜ ਗਈ ਆ, ਉੱਥੇ ਕੋਈ ਨਹੀਂ ਗਿਆ, ਮੂੰਹੇ ਤੇ ਕੋਈ ਨਹੀਂ ਗਿਆ। ਇੱਥੋਂ ਜਿਹੜਾ ਆਉਂਦਾ ਇੱਥੇ ਮੁੜ ਜਾਂਦਾ। ਅਕਸਰ ਉਹ ਜਾਣ ਦਾ ਫਰਜ਼ ਉੱਥੇ ਨਾ ਜਿੱਥੇ ਆਪਣੇ ਪਾੜ ਪਿਆ ਵਾ, ਜਿੱਥੇ ਘਰ ਗਾੜੀ ਨੱਪੇ ਗਏ ਆ, ਉੱਥੋਂ ਦੀ ਕੋਈ ਨਹੀਂ ਪਹੁੰਚਣ ਦਿਆ। ਤੇ ਮਾਜਵਾ ਕਾਹਦਾ ਮਿਲਦਾ? ਇਹਨਾਂ ਇੱਥੋਂ ਰੇਤਾ ਨਹੀਂ ਕੱਢਣ ਦਿੱਤੀ ਆ ਸਾਡੀ। ਆਪਣੇ ਆਪ ਹੀ ਲੋਕਾਂ ਨੇ ਰੇਤਾ ਤੋਂ ਕੱਢ ਕੁੜੇ ਪੈਲੀਆਂ ਬਣਾਈਆਂ, ਕਿਸੇ ਨੇ ਤੇਲ ਨਹੀਂ ਦਿੱਤਾ। ਖਾਲਸਾ ਵਾਲੇ ਠੀਕ ਆਏ, ਉਹਨਾਂ ਬੰਨ ਬੱਧਾ ਸੀ ਤੇ ਪਹਿਲਾਂ ਆਪਣੀ 23 ਦੇ ਵਿੱਚ ਬਾਬੇ ਬੱਧੇ ਸਰਾਈ ਸਾਹਿਬ ਵਾਲਿਆਂ ਨੇ ਆਣ ਕੇ ਬੱਧਾ ਤੇ ਜਾਂ ਗੁਰਜੀਤ ਸਿੰਘ ਦੇ ਆਪਣੇ ਰਾਣੇ ਆਈਆਂ ਮਸ਼ੀਨਾਂ। ਤੇ ਚਲੋ ਧੰਨਵਾਦ ਜਿਹੜਾ ਪੁਲ ਵੱਜ ਗਿਆ, ਜਿਹੜਾ ਇੰਨਾ ਮੁਲਕ ਇੱਥੇ ਆਉਣ ਦਿਆ, ਸਹਾਇਤਾ ਵਾਸਤੇ ਆਉਣ ਦਿਆ ਵਾ, ਇਹ ਸੰਗਤ ਹੀ ਆਉਣ ਦੀ ਆ।
ਸਰਕਾਰ ਵੱਲੋਂ ਕੋਈ ਸਹੂਲਤ ਨਹੀਂ?
ਸਰਕਾਰ ਨੂੰ ਕਾਹਦੀ ਸਹੂਲਤ ਆ? ਆਪੋ ਆਪਣੀਆਂ ਬੇੜੀਆਂ ਲਿਆਂਦੀਆਂ ਤੇ ਜਾਂ ਹੁਣ ਆਈਆਂ ਬੇੜੀਆਂ ਕੱਲ੍ਹ ਦੀਆਂ ਤੇ ਉੱਥੋਂ ਦਾ ਹੀ ਕੋਈ ਪਹੁੰਚਿਆ ਜੀ।
ਉਹ ਬੱਚੇ ਵੀ ਬਿਮਾਰ ਹੁੰਦੇ ਹੋਣਗੇ, ਬੱਚੇ ਬਿਮਾਰ ਹੋਏ ਜੀ ਅੰਦਰ?
ਬੱਚੇ ਬਿਮਾਰ ਹਨ, ਦਵਾਈਆਂ ਵੀ ਹੁਣ ਮੈਂ ਲੈ ਕੇ ਆਇਆ, ਸਾਡੇ ਰਿਸ਼ਤੇਦਾਰ ਆਏ ਤਰਨਤਾਰਨ, ਉਹ ਦੇ ਗਏ ਦਵਾਈਆਂ। ਉਹ ਤੇ ਉਹ ਆਪਣੇ ਇੱਕੋ ਦਵਾਈਆਂ ਦੇਈ ਜਾਂਦੇ, ਸਿਰ ਪੀੜ ਵਾਲੀਆਂ ਉਹ ਆਪਣੇ ਖੁਰਕਲੀਆਂ ਦੇਈ ਜਾਂਦੇ, ਉਹ ਟੂਪਾ ਇੱਕ ਦੇਈ ਜਾਂਦੇ। ਤਾਂ ਦਵਾਈ ਕਿਹੜੀ ਇੱਥੇ ਆਉਂਦੀ ਆ? ਵਿਖਾਉਣ ਕਿਹੜੀ ਦਵਾਈ ਇੱਥੇ ਲੱਗਾ ਕੈਂਪ ਲੱਗਾ ਤੇ ਕੱਲ ਖੁਦ ਅਸੀਂ ਆਪ 3 ਦਿਨ ਹੋ ਗਏ ਆਪ ਦਵਾਈਆਂ ਮੁੱਲ ਖੜੀਆਂ। ਦਵਾਈਆਂ ਉੱਧਰ ਪਹੂ ਬਿਮਾਰ ਆ ਤੇ ਬੱਚੇ ਕਈਆਂ ਕੋਲ ਨਹੀਂ ਸਾਧਨ ਹੈਗੇ ਆਉਣ ਜੋਗੇ, ਇੱਕ ਦੂਜੇ ਦਵਾਈਆਂ ਮੰਗਵਾਉਂਦੇ ਜਦੋਂ ਬੇੜੀ ਜਾਂਦੀ ਆ। ਅਲ ਸਹਾਇਤਾ ਉਦੋਂ ਨਹੀਂ ਕਰਨੀ ਚਾਹੀਦੀ। ਹੁਣ ਜਿਹੜੇ ਹੁਣ ਬੋਰ ਆ ਉਹ ਬੰਦ ਹੋ ਗਏ ਪਾਣੀ ਵਾਲੇ।
ਉਹ ਹੀ ਆਪਣੇ ਕਿਸੇ ਤੋਂ ਨਲਕਾ ਹੈਗਾ, ਇੱਕ ਦੂਜੇ ਜਾ ਕੇ ਬੇੜੀ 'ਚ ਲਿਆ ਕੇ ਪਾਣੀ ਪੀਂਦੇ ਆ, ਨਾ ਉੱਥੇ ਪਾਣੀ ਗਿਆ ਤੇ ਇੱਕ ਦੂਜਾ ਜਾਂ ਟੈਂਕੀਆਂ ਭਰੀਆਂ ਜਾਂ ਉਹਦੇ ਨਾਲ ਸਾਰਦੇ ਆ ਪਾਣੀ ਦਾ ਦਰਿਆ ਵਾਲਿਆਂ ਨਹਾਉਂਦੇ, ਉਹ ਪਾਣੀ ਬਚਾ ਪੀਣ ਵਾਸਤੇ ਜਦੋਂ ਕੋਈ ਟੈਂਕੀਆਂ ਟੁੰਕੀਆਂ 'ਚ ਹੈਗਾ।
ਟੈਂਕੀਆਂ ਭਰਨੇ ਕਾਹਦੇ ਨਾਲ ਆ? ਬਿਜਲੀ ਸਪਲਾਈ ਤਾਂ ਬੰਦ ਹੈ।
ਬਿਜਲੀ ਆਉਂਦੀ ਆ, ਹੁਣ ਜੇ ਮੋਟਰ ਚਲਾਉਂਦੇ ਆ ਉਹ ਪਾਣੀ ਸਾਰਾ ਗੰਦਾ ਵਿੱਚ ਆਉਂਦਾ, ਉਹ ਨਹੀਂ ਚਲਾਉਂਦੇ, ਉਹ ਜੇ ਪਹਿਲੀਆਂ ਭਰੀਆਂ ਉਹ ਸਾਰਦੇ ਆ। ਚਲੋ ਕਿਸੇ ਤੋਂ ਹੋਊਗਾ ਜਨਰੇਟਰ ਕੋਈ ਚਲਾ ਕੇ ਭਰ ਲੂਗਾ ਤੇ ਭਰਨ ਨੂੰ ਕੀ, ਉਹ ਆਪਣੇ ਬੋਰ ਹੀ ਸਾਰੇ ਆਪਣੇ ਨੱਪੇ ਅੱਗੇ।
ਅੱਛਾ, ਇੱਥੇ ਤੁਸੀਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਸੱਚ ਦੱਸਿਓ, 2023 ਚ ਜਦੋਂ ਹੜ੍ਹ ਵਰਗੇ ਹਾਲਾਤ ਬਣੇ ਸੀਗੇ ਜਾਂ ਤੁਹਾਡੇ ਘਰਾਂ ਦਾ ਨੁਕਸਾਨ ਹੋਇਆ ਸੀਗਾ, ਭਗਵੰਤ ਮਾਨ ਸਰਕਾਰ ਨੇ ਤੁਹਾਨੂੰ ਮੁਆਵਜ਼ਾ ਦਿੱਤਾ ਸੀ?
ਕੋਈ ਦਿੱਤਾ ਨਹੀਂ ਮੁਆਵਜ਼ਾ। ਚਲੋ ਜਿੱਦਾਂ ਸੈਂਟਰ ਆਂਦੇ ਵੀ ਦੂਜਾ ਅਸੀਂ 7000 ਦੇਵਾਂਗੇ, ਇਹ ਆਂਦੇ ਮੁਰਗੀਆਂ ਦੇਵਾਂਗੇ, ਸਭ ਕੁਝ ਦੇ, ਨਾ ਇਹਨਾਂ ਦਿੱਤਾ ਨਾ ਉਹਨਾਂ ਦਿੱਤਾ। ਮਾਲਕੀਆਂ ਜੇ ਥੋੜ੍ਹੇ ਥੋੜ੍ਹੇ ਪੈਸੇ ਦਿੱਤੇ ਆ, ਜਿਹੜੇ ਜਿੱਦਾਂ ਦੇ 5 ਕਿੱਲਿਆਂ ਨੂੰ ਉਹ ਕਿੱਲਿਆ ਦੇ ਤਾ, 2 ਕਿੱਲਿਆਂ ਦੇ ਤਾ, ਨਾ ਪੰਜਾਂ ਦਾ ਆਇਆ ਨਾ 10 ਦਾ ਆਇਆ, ਉਹ ਮਗਰਮੱਛ ਰਗੜ ਗਏ। ਇੱਥੇ ਤਾਂ ਨਹੀਂ ਪੈਸਾ ਪਹੁੰਚਿਆ।
ਹੁਣ ਉਮੀਦ ਹੈਗੀ ਮੁਆਵਜ਼ਾ ਮਿਲਣ ਦੀ?
ਅਸੀਂ ਨਹੀਂ ਰੱਖੀ ਉਮੀਦ।
ਕਿਉਂ ਜੀ?
ਅਸੀਂ ਤਾਂ ਆਂਦੇ ਸਾਨੂੰ, ਅਸੀਂ ਤੇ ਆਂਦੇ ਭਈ ਆ ਜਿਹੜੇ ਆਉਂਦੇ ਨੇ ਸਾਡੀ ਸੇਵਾ ਕਰਨੀ ਆ, ਜਿਹਨੇ ਸਹਾਇਤਾ ਕਰਨੀ ਆ, ਉਹ ਸਾਨੂੰ ਬੰਨਾਂ ਹੀ ਸਹਾਇਤਾ ਕਰੇ, ਜਿਹੜੇ ਅਸੀਂ ਬੰਨ ਬੰਨ ਲਈਏ ਤੇਲ ਸਾਨੂੰ ਦੇਣ, ਨਾਲ ਮਦਦ ਕਰਨ। ਜਿੱਦਾਂ ਬਾਬੇ ਸਰਾਈ ਸਾਹਿਬ ਨੇ ਉਦੋਂ ਆਣ ਕੇ ਲੰਗਰ ਲਾਏ ਆ, ਉਦੋਂ ਜਦੋਂ ਮੂੰਹਾਂ ਟੁੱਟਾ ਸਾਡਾ ਬੰਨ, ਉਦੋਂ ਆਣ ਕੇ ਸਿਰਾਂ ਤੋੜੇ ਚੁੱਕ ਕੇ ਲਾਉਂਦੇ ਰਹੇ ਆ, ਬੰਨ ਬੰਨ੍ਹਦੇ ਰਹੇ ਆ। ਤੇ ਸਾਨੂੰ ਇਹੋ ਵੱਡੀ ਸਹੂਲਤ ਉਦੋਂ ਹੋਈ ਆ ਜਦੋਂ ਗੁਰੂ ਨਾਨਕ ਸਾਹਿਬ ਦਾ ਮੇਲਾ ਸੀ ਬਾਬੇ ਨਾਨਕ ਦਾ, ਜਾਂ ਸਾਨੂੰ ਪੁਲ ਮਿਲਿਆ। ਹੁਣ ਸਾਰੇ ਇੱਥੇ ਜਿਹੜੇ ਆ ਜਾਂਦੇ ਆ, ਨਹੀਂ ਤਾਂ ਅੱਗੇ ਪੁਲ ਤੋਂ ਹੀ ਆ ਪਰੇ ਬੰਨੋਂ ਪਾਰੇ ਮੁੜ ਜਾਂਦੇ ਨੇ ਜਿਹੜਾ ਆਉਂਦਾ ਹੁੰਦਾ ਵੀ ਅਫਸਰ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੁਸੀਂ ਇੱਥੋਂ ਬਾਈ ਜੀ, ਆਹੀ ਪਿੰਡ ਤੁਹਾਡਾ ਜੀ?
ਨਹੀਂ ਜੀ ਭਾਜੀ।
ਆ ਇੱਥੋਂ ਬਾਈ ਜੀ ਤੁਸੀਂ ਲੋਕਲ ਹੈ, ਆਹੀ ਪਿੰਡ ਤੁਹਾਡਾ?
ਹਾਂਜੀ।
ਅੱਛਾ, ਕਿੰਨੀ ਕੁ ਮੁਸ਼ਕਲ ਆਉਂਦੀ ਆ ਜਿਹੜੀ ਲੱਕੜ ਵਾਲੀ ਕਿਸ਼ਤੀ ਚਲਾਉਣ ਨੂੰ?
ਬਹੁਤ ਜੀ ਮੁਸ਼ਕਲ ਆਉਂਦੀ ਜੀ, ਜਿਉਂ ਘਰ ਤੋਂ ਚਲੋ ਇੱਥੇ ਤੱਕ ਆਉਣਾ ਪੈਂਦਾ ਇਦਾਂ ਹੀ।
ਕਿੰਨਾ ਸਮਾਂ ਲੱਗ ਜਾਂਦਾ?
5 ਕਿਲੋਮੀਟਰ ਹੀ,
5 ਕਿਲੋਮੀਟਰ ਆ ਜੀ, ਸਮਾਂ ਬਹੁਤ ਲੱਗ ਜਾਂਦਾ ਜੀ। ਹਾਂਜੀ।
ਪੰਜ ਹੀ ਪਰੇ ਮੁੰਡੇ ਪਿੰਡ ਵਾਲੇ
ਉਹ ਸਰਕਾਰੀ ਤੁਹਾਨੂੰ ਕਿਸ਼ਤੀਆਂ ਨਹੀਂ ਮਿਲੀਆਂ ਸਰਕਾਰ ਵੱਲੋਂ?
ਨਹੀਂ ਜੀ, ਨਹੀਂ ਜੀ, ਕੋਈ ਨਹੀਂ ਸਹੂਲਤ ਆਈ ਅਜੇ।
ਤੇ ਲੱਕੜ ਵਾਲੀਆਂ ਕਿਸ਼ਤੀਆਂ ਕਿਹਨਾਂ ਨੇ ਦਿੱਤੀਆਂ ਤੁਹਾਨੂੰ?
ਇਹ ਜੀ ਆਪਦੇ ਥੋੜ੍ਹੇ ਥੋੜ੍ਹੇ ਪੈਸੇ ਇਦਾਂ ਕਰਕੇ ਭੈਣ ਭਰਾਵਾਂ ਦੇ ਫੀ ਲਿਆਂਦੀਆਂ ਜੀ।
ਇਹ ਅਸੀਂ ਲੈ ਕੇ ਬਾਹਰ ਗੱਡੀ ਟੁੱਟੀ ਆ ਵੀ ਡੁੱਬਣਾ ਜਾਵੇ।
ਹਾਂਜੀ ਹਾਂਜੀ, ਇਹ ਵੀ ਟੁੱਟੀ ਆ, ਦੋ ਜਣੇ ਚੜ੍ਹਦੇ ਤਿੰਨ ਤੇ ਮਸਾਂ ਹੀ। ਹਾਂਜੀ।
ਉਹ ਮੁੱਖ ਮੰਤਰੀ ਸਾਹਿਬ ਕਹਿੰਦੇ ਪੰਜਾਬ 'ਚ ਤਾਂ ਸਾਰੇ ਖੁਸ਼ ਆ ਜੀ, ਜੇਕਰ ਤੁਹਾਡੇ ਤੇ ਆਫਤ ਆਈ ਹੈ ਫਿਰ ਤੁਸੀਂ ਕਿਉਂ ਖੁਸ਼ ਨਹੀਂ ਹੈਗੇ ਜੀ?
ਤੇ ਸਾਡੇ ਕੋਲ ਪਹੁੰਚੂਗਾ ਤੇ ਫੇਰ ਹੀ ਅਸੀਂ ਕਵਾਂਗੇ ਵੀ ਹਾਂ ਵਾਕਾ ਸਰਕਤਾਂ, ਜਾਂ ਸਾਡੇ ਬੱਚੇ ਵੀ ਵਾਕਾ ਬਾਹਰ ਜਾਣ ਡਏ, ਉਹ ਬੱਚੇ ਸਾਡੇ ਤੇ ਉੱਥੇ ਅਜੇ ਪਤੇ ਪਏ ਆ, ਕੋਈ ਬੇੜੀ ਦਾ ਕਰਕੇ ਬਾਹਰ ਹੀ ਨਹੀਂ ਆਉਣ ਦਿਆ ਅਜੇ। ਹਾਂਜੀ, ਬਹੁਤ ਮੁਸ਼ਕਲ ਆ ਜੀ, ਅਜੇ ਕੋਈ ਪਾਣੀ ਨਹੀਂ ਆਇਆ, ਕੋਈ ਧਾਣੀ ਨਹੀਂ, ਕੋਈ ਗੱਲਬਾਤ ਨਹੀਂ ਹੈਗੀ।
ਮੈਡੀਕਲੀ ਸਹੂਲਤਾਂ ਮਿਲਦੀਆਂ ਜੀ?
ਕੋਈ ਜੀ ਮਿਲੀ ਨਹੀਂ ਅਜੇ, ਅਜੇ ਕੁਝ ਨਹੀਂ ਆਇਆ ਸਾਡੇ ਤੱਕ। ਇੱਥੋਂ ਹੀ ਹੋ ਗਏ, ਇੱਥੋਂ ਅਜੇ ਪਾਣੀ ਨਹੀਂ ਵੇਖਣ ਗਏ ਤੇ ਹੋਰ ਤੇ ਵੱਡੀ ਗੱਲ ਕੀ ਕਰਨੀ ਹੈ ਨਾ। ਹਾਂਜੀ, ਤੋੜ ਟੁੱਟੇ ਪਏ ਉੱਥੇ, ਬੁਰਾ ਹਾਲ।
ਇਹ 2023 ਚ ਵੀ ਅਜਿਹੇ ਹਾਲਾਤ ਬਣੇ ਤਾਂ 2000 ਹੁਣ 25 ਆ, 2 ਸਾਲਾਂ 'ਚ ਤੁਹਾਨੂੰ ਕੀ ਲੱਗਦਾ ਸਰਕਾਰ ਵੱਲੋਂ ਬੰਦੋਬਸਤ ਕਿਉਂ ਨਹੀਂ ਕੀਤੇ ਗਏ?
ਹਾਂਜੀ, ਇਹ ਜੀ ਸਰਕਾਰ ਨੂੰ ਪਤਾ ਉਹ ਕਿਉਂ ਨਹੀਂ ਕਰਦੀ, ਕਾਹਤੋਂ ਨਹੀਂ ਕਰਦੀ। ਹਾਂਜੀ, ਅਸੀਂ ਤੇ ਦਰਿਆਵਾਂ ਦੇ ਕੰਢਿਆਂ ਜੇ ਬਹਿ ਹੀ ਗਏ, ਚੱਲ ਮੰਨ ਲਓ ਪੈਲੀਆਂ ਸਾਡੀਆਂ ਥੋੜ੍ਹੀਆਂ ਥੋੜ੍ਹੀਆਂ, ਹੁਣ ਉਹਨਾਂ ਨੂੰ ਆ ਕੇ ਦੇਖਣਾ ਚਾਹੀਦਾ ਵੀ ਇਹਨਾਂ ਨੂੰ ਕੀ ਮੁਸ਼ਕਲ ਆ, ਕੀ ਹੱਲ ਵਾ ਕਰਨਾ ਚਾਹੀਦਾ।
ਜਿਹੜਾ 2023 ਚ ਨੁਕਸਾਨ ਹੋਇਆ ਸੀਗਾ ਉਹਦਾ ਮੁਆਵਜ਼ਾ ਮਿਲਿਆ ਜੀ?
ਹਾਂਜੀ, ਉਹਦਾ ਜੀ ਜਿਨ੍ਹਾਂ ਦੇ ਪੱਕੀਆਂ ਪੈਲੀਆਂ ਉਹਨਾਂ ਨੂੰ ਮਿਲਿਆ, ਜਿਹੜੀਆਂ ਸੈਂਟਰ ਗੌਰਮੈਂਟ ਦੀਆਂ ਸੀ ਉਹਨਾਂ ਵਿਚਾਰਿਆਂ ਨੂੰ ਕਿਸੇ ਨੂੰ ਨਹੀਂ ਮਿਲਿਆ ਜੀ।
ਉਹ ਜਿਹੜੀਆਂ ਪੱਕੀਆਂ ਉਹ ਵੀ ਇਹਨਾਂ ਰਿਜ਼ਲਟ ਕਰਦੀਆਂ।
ਭਗਵੰਤ ਮਾਨ ਸਾਹਿਬ ਨੂੰ ਕੁਝ ਕਹਿਣਾ ਚਾਹੋਗੇ? ਜੇਕਰ ਤੁਹਾਡੇ ਪਿੰਡ ਜਾਂ ਤੁਹਾਡਾ ਇਲਾਕਾ ਹੜ੍ਹ ਦੀ ਮਾਰ ਹੇਠ ਹੈ, ਉਹ ਪੀੜਤ ਹੋਣ ਦੇ ਨਾਤੇ ਮੁੱਖ ਮੰਤਰੀ ਸਾਹਿਬ ਨੂੰ ਕੀ ਕਹੋਗੇ?
ਅਸੀਂ ਦੇਖੋ ਹੱਥ ਜੋੜ ਕੇ ਕਹਿੰਦੇ ਹਾਂ ਵੀ ਸਾਡੀ ਸਹੂਲਤ ਕੀਤੀ ਜਾਵੇ ਜੀ, ਸਾਡੀ ਸੁਣਾਈ ਕੀਤੀ ਜਾਵੇ, ਸਾਡੇ ਕੋਲ ਆ ਕੇ ਦੇਖਿਆ ਜਾਵੇ ਜੀ ਵੀ ਕੀ ਪ੍ਰੋਬਲਮ ਇਹਨਾਂ ਨੂੰ। ਇੱਥੋਂ ਆ ਕੇ ਮੁੜ ਜਾਂਦੇ, ਉਹਦਾ ਸਾਨੂੰ ਕੀ ਫਾਇਦਾ? ਉੱਥੇ ਆਉਣ, ਆ ਕੇ ਨਾਲੇ ਵੇਖਣ ਵੀ ਸੱਚਾਈ ਕੀ ਆ।
ਠੀਕ ਹੈ, ਠੀਕ ਹੈ।
ਹਾਂਜੀ।
ਇਹ ਭਾਈ ਸਾਹਿਬ, ਮੁੱਖ ਮੰਤਰੀ ਸਾਹਿਬ ਨੂੰ ਕੀ ਕਹੋਗੇ ਜੀ? ਇੱਕ ਹੜ੍ਹ ਪੀੜਤ ਹੋਣ ਦੇ ਨਾਤੇ ਤੁਹਾਡੇ ਇਲਾਕੇ ਜਿਹੜੇ ਹੜ੍ਹ ਦੀ ਮਾਰ ਹੇਠ ਆ, ਪੀੜਤ ਹੋਣ ਦੇ ਨਾਤੇ ਭਗਵੰਤ ਮਾਨ ਸਾਹਿਬ ਨੂੰ ਕੀ ਕਹੋਗੇ?
ਅਸੀਂ ਤੁਹਾਨੂੰ ਇਹੋ ਕਹਿਣਾ ਵੀ ਘੱਟੋ ਘੱਟ 50,000 ਰੁਪਈਆ ਮੁਆਵਜ਼ਾ ਦੇਣਾ ਚਾਹੀਦਾ। ਪਿਛਲੇ ਸਾਲ ਵੀ ਨਹੀਂ ਦਿੱਤਾ, 23 'ਚ ਵੀ ਨਹੀਂ ਦਿੱਤਾ, ਤੇ ਹੁਣ ਇਹ ਕਹਿੰਦਾ ਵੀ ਚੱਲ ਤੂੰ ਹੋਰ ਨਹੀਂ ਕੁਛ ਮੁਆਵਜ਼ਾ ਤਾਂ ਦੇਂਗਾ ਤਾਂ।
ਠੀਕ ਹੈ ਜੀ।
ਮੁਆਵਜ਼ਾ ਦੇਣਾ ਉਹਨੂੰ ਕਹਿੰਦਾ ਵੀ 50,000 ਰੁਪਈਆ ਦੇਣਾ ਚਾਹੀਦਾ। ਇੱਕ ਅਸੀਂ ਕਹਿੰਦੇ ਵੀ ਮੁੱਖ ਮੰਤਰੀ ਸਾਹਿਬ ਨੂੰ ਕਹਿੰਦੇ ਵੀ ਗੱਡੀਆਂ ਤੇ ਨਹੀਂ ਉਹਨਾਂ ਹੈਲੀਕਾਪਟਰ ਤੇ ਆਣ ਕੇ ਲਾਈਫ ਦੇਖ ਲੈ ਵੀ ਏਰੀਆ ਕਿੰਨਾ ਡੁੱਬਾ ਕਿੰਨਾ ਨਹੀਂ, ਹੈਡ ਜਾ ਕੇ ਦੇਖ ਲੈਣਾ ਹਰੀਕੇ ਵਾਲਾ ਅੱਟ ਕਿੰਨੀ ਪਈ ਹੋਈ ਆ, ਪਾਣੀ ਗਾਂਹ ਰਿਲੀਜ਼ ਨਹੀਂ ਕਰਦੇ।
ਤੇ ਪਾਣੀ ਵਧੂਗਾ ਦਿਨੋਂ ਦਿਨ ਜੀ?
ਪਾਣੀ ਭਾਜੀ ਸਵੇਰ ਵਧ ਹੀ ਜਾਂਦਾ ਉਦੋਂ ਦਾ। ਪ੍ਰਸ਼ਾਸਨ ਕਹਿੰਦਾ ਲੱਥ ਦਾ, ਅਸੀਂ ਕਹਿੰਦਾ ਵੀ ਤੁਸੀਂ ਨਿਸ਼ਾਨੀ ਆਪਦੀ ਲਾ ਲਓ, ਅਸੀਂ ਵੀ ਲਾ ਲੈਂਦੇ ਹਾਂ, ਤੁਸੀਂ ਸਾਨੂੰ ਦੱਸ ਦਿਓ ਵੀ ਇੰਨਾ ਕੁ ਪਾਣੀ ਲੱਥ ਗਿਆ ਸਵੇਰ ਦਾ।
ਠੀਕ ਹੈ, ਪਾਣੀ ਵਧ ਰਿਹਾ ਹੈ।
ਪਾਣੀ ਵਧੀ ਜਾਂਦਾ ਭਾਜੀ।
ਤੇ ਆਹ ਸਰਦਾਰ ਸਾਹਿਬ ਤੋਂ ਮੈਸੇਜ ਜ਼ਰੂਰ ਲੈਣੇ ਆ। ਸਰਦਾਰ ਸਾਹਿਬ, ਇੱਧਰਲੇ ਪਾਸੇ ਆਓ। ਮੁੱਖ ਮੰਤਰੀ ਸਾਹਿਬ ਨੂੰ ਮੈਸੇਜ ਕੀ ਦੇਣਾ ਚਾਹੋਗੇ ਹੜ੍ਹ ਪੀੜਤ ਹੋਣ ਦੇ ਨਾਤੇ? ਜੇਕਰ ਤੁਸੀਂ ਹੜ੍ਹ ਦੀ ਮਾਰ ਹੇਠ ਹੋ ਤਾਂ ਮਾਨ ਸਾਹਿਬ ਨੂੰ ਕੀ ਕਹੋਗੇ ਜੀ?
ਅਸੀਂ ਆਨੇ ਆ ਇਹ ਆਪਣੇ ਗਾੜੀ ਦਰ ਚੁਕਾ ਦੇਣ ਤੇ ਸਾਡਾ ਇਹ ਮਸਲਾ ਹੱਲ ਹੁੰਦਾ। ਅਸੀਂ ਸਾਡੀ ਜਨਤਾ ਆ ਵੀ ਬੰਨ ਸਿੱਧੀ ਆ, ਉਹਨਾਂ ਨੇ ਸਾਨੂੰ ਆਸ ਨਹੀਂ ਸਾਨੂੰ ਹੈਗੀ। ਅਸੀਂ ਆਪ ਹੀ ਮੂੰਹਾਂ ਬੰਨਾਂਗੇ, ਉਹਨਾਂ ਨਹੀਂ ਬੰਨਣਾ। ਅੱਗੇ ਕਿਉਂ ਅੱਗੇ ਸਾਡੇ ਬਾਬਿਆਂ ਨੇ ਸੇਵਾ ਕੀਤੀ, ਹੁਣ ਵੀ ਕਰਨ ਦਾ ਆ। ਜੇ ਅਜੇ ਵੀ ਦੂਜਾ ਇੱਕ ਦੋ ਦਿਨਾਂ ਪਾਣੀ ਕੱਢ ਦੇਣ ਤੇ ਸਾਡੇ ਚਲੋ ਥੋੜੇ ਬੜੇ ਪੱਠੇ ਬਚ ਸਕਦੇ ਆ, ਤੇ ਬਾਕੀ ਅਸੀਂ ਦੂਜਾ ਮੂੰਹਾਂ ਹੀ ਬੰਨ ਸਕਦੇ ਆ। ਤੇ ਆਹ ਵੇਲੋ ਬੱਚੇ ਉਹ ਜਾਂ ਲਿਆਉਂਦੇ, ਚੁੱਕ ਚੁੱਕ ਕੇ ਲਿਆਉਂਦੇ, ਬੱਚੇ ਲਿਆਉਂਦੇ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ sultanpurlodhi ਇਲਾਕੇ ਦੇ ਲੋਕ। ਤਾਂ ਹੜ੍ਹ ਦਾ ਪਾਣੀ ਹੈ ਜਿਹੜਾ ਬਿਆਸ ਦਰਿਆ ਦਾ ਬੰਨ੍ਹ ਟੁੱਟਣ ਦੇ ਨਾਲ ਇਹਨਾਂ ਪਿੰਡਾਂ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਹੈ। ਹੁਣ ਦੇਖਣਾ ਹੋਏਗਾ ਕਿ ਪੰਜਾਬ ਸਰਕਾਰ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਇਲਾਕਿਆਂ ਦਾ ਜਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਹੜ੍ਹ ਦਾ ਪਾਣੀ ਜਿਹੜਾ ਦਾਖਲ ਹੋ ਗਿਆ ਹੈ, ਪਾਣੀ ਦਾ ਪੱਧਰ ਵੱਧ ਗਿਆ ਹੈ, ਉਹਨਾਂ ਵਾਸਤੇ ਕਿਹੋ ਜਿਹੇ ਬੰਦੋਬਸਤ ਕੀਤੇ ਜਾਂਦੇ ਨੇ ਜਾਂ ਮੈਡੀਕਲ ਸਹੂਲਤਾਂ ਕਿਸ ਤਰੀਕੇ ਦੀਆਂ ਦਿੱਤੀਆਂ ਜਾਂਦੀਆਂ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਬਿਆਨ ਕਰੇਗਾ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।